ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਫੇਰ ਟਾਈਮ ਕੱਢਿਆ ਸੀ, ਥੋੜਾ ਜਿਹਾ ਮੀਂਹ ਪੈਣ ਲੱਗ ਰਿਹਾ, ਚਾਹ ਚੂਹ ਪੀਂਦੇ, ਮੈਂ ਕਿਹਾ ਵੀ ਚਲੋ ਦੱਸਿਆ ਜਾਵੇ। ਤੇ ਬਾਈ ਪਹਿਲਾਂ ਦੱਸਣਗੇ, ਰਾਤ ਇਹ ਉਰੋਂ ਗਏ ਸਾਈਕਲ ਚਲਾਉਂਦੇ ਚਲਾਉਂਦੇ ਗੋਡਿਆਂ ਦੀ ਗਲੀਸ ਮੁੱਕ ਜਾਂਦੀ ਆ ਬਾਈ। ਕਹਿੰਦਾ ਰਾਤ ਮੇਰੇ ਗੋਡੇ ਦੁਖਣ ਲੱਗ ਗਏ, ਕੜਕ ਕੜੁੱਕ ਵੀ ਕਰਨ ਲੱਗ ਗਏ। ਤੇ ਬਾਈ ਉਹਦੀ ਫਿਰ ਚਾਨਣਾ ਪਾਓ, ਕੀ ਬਣਿਆ?
ਚਾਨਣਾ ਤਾਂ ਐਵੇਂ ਆ ਵੀ ਸਾਈਕਲ ਬਹੁਤ ਚਲਾਈ ਕੱਲ, ਮਤਲਬ ਵੀ ਚਲਾਉਂਦੇ ਤਾਂ ਰੋਜ਼ ਹੀ ਆਗੇ, ਚਲਾਉਂਦੇ ਤਾਂ ਰੋਜ਼ ਹੀ ਆ ਹਨਾ।
ਠੰਡ ਵੀ ਆ, ਠੰਡ ਵੀ ਸੀ।
ਕੱਲ ਕਿਹੜਾ ਕੋਈ ਸਪੈਸ਼ਲ ਦਾ, ਪਰ ਐਵੇਂ ਕੱਲ ਯਾਰ ਗੋਡੇ ਦੁਖਣ ਲੱਗ ਗਏ ਮੇਰੇ ਹਨਾ।
ਹੂੰ।
ਪੰਜ ਛੇ ਘੰਟੇ ਚਲਾਈ ਮੈਂ ਸਾਈਕਲ।
ਠੀਕ ਆ।
ਤੇ ਫਿਰ ਕੀ ਹੋਇਆ, ਮੈਂ ਚੱਲ ਲੈ ਕੇ ਚਲੇ ਜਾਂਦੇ ਕੁਛ,
ਹੂੰ।
ਮੀਟ ਲੈ ਗਿਆ ਤਾਂ ਮੈਂ ਉੱਥੋਂ, ਹਾਂ ਵਾਲਮਾਰਟ ਤੋਂ।
ਅੱਛਾ, ਮੱਛੀ ਮੁੱਛੀ ਲੈ ਗਿਆ। ਠੀਕ ਹੈ ਵੀਰ।
ਤੇ ਮਾਮਾ ਫਿਰ ਉੱਥੇ ਚੱਲ, ਉਹ ਅੰਦਰੋਂ ਨਿਕਲ ਗਈ ਕੱਚੀ ਜੀ ਹਨਾ।
ਹੂੰ।
ਚਿਕਨ ਨੂੰ ਮੈਂ ਮਾਈਕ੍ਰੋਵੇਵ 'ਚ ਕਰ ਲੈਂਦਾ ਤਾਂ ਠੀਕ ਰਹਿੰਦਾ, ਉਹ ਖਾਇਆ ਜਾਂਦਾ।
ਓਕੇ। ਠੀਕ ਹੈ ਬਾਬੇ।
ਇਹ ਨਹੀਂ ਖਾਈ ਗਈ, ਇਹ ਫਿਰ ਮੈंने ਦੁਬਾਰਾ ਤੇਲ 'ਚ ਕਰੀ ਹਨਾ,
ਹੂੰ।
ਇਹ ਮੈंने ਦੁਬਾਰਾ ਤੇਲ 'ਚ ਕਰੀ ਹਨਾ।
ਅੱਛਾ ਜੀ।
ਤੇ ਫਿਰ ਮੈਂ ਖਾਈ, ਫਿਰ ਮੇਰਾ ਮੈਨੂੰ ਨੀਂਦ ਨਾ ਆਵੇ ਨਾ ਦੋ ਤਿੰਨ ਵਜੇ ਤੱਕ।
ਹਾਂਜੀ। ਓਕੇ।
ਫਿਰ ਮੈंने ਕੀ ਕਰਿਆ, ਆ ਦੋ ਵਜੇ ਮੈंने ਖੋਲੀ ਚੈਟ ਜੀਪੀਟੀ, ਪਤਾ ਨੀ ਮੇਰਾ ਕੀ ਦਿਮਾਗ ਚੱਲਿਆ।
ਅੱਛਾ, ਅੱਜ ਰਾਤ ਨੂੰ ਭੰਬਲ ਭੂਸੇ ਚ ਪੈ ਗਿਆ।
ਹਾਂ, ਲੋਕ ਉਹਦੇ ਚੈਟ ਜੀਪੀਟੀ ਨੂੰ ਪੜ੍ਹਾਈ ਵਾਸਤੇ ਵਰਤਦੇ ਨੇ ਨਾ, ਬਹੁਤ ਯੂਜ਼ਫੁਲ ਆ।
ਨਹੀਂ, ਮੈਂ ਮੰਨ ਗਿਆ, ਮੈਂ ਵੀ ਕਈ ਵਾਰੀ ਮਾੜਾ ਮੋਟਾ ਆਟੇ ਮਾਰੇ।
ਤੇ ਮੈंने ਉਹਨੂੰ ਕੁਐਸਚਨ ਪੁੱਛਿਆ, ਮੈਂ ਦੇਖ ਮੈंने ਆਹ ਖਾਇਆ ਦਿਨ ਚ ਤੇ ਪੰਜ ਛੇ ਘੰਟੇ ਸਾਈਕਲ ਚਲਾਈ ਆ, ਤੈਨੂੰ ਲੱਗਦਾ ਵੀ ਮੈਂ ਸਸਟੇਨ ਕਰ ਸਕਦਾ ਇਹਨੂੰ ਵੀ ਲੌਂਗ ਲੰਬੇ ਸਮੇਂ ਲਈ?
ਹੂੰ। ਹੂੰ। ਅੱਛਾ। ਓਕੇ।
ਪਹਿਲਾਂ ਤਾਂ ਉਹ ਕਹਿੰਦੀ ਪੰਜ ਛੇ ਘੰਟੇ ਵੀ ਇੰਨਾ ਟਾਈਮ ਚਲਾਈ, ਮਤਲਬ ਉਹ ਹੈਰਾਨ ਜੀ ਹੋ ਗਈ,
ਉਹ ਚੱਕਰਾਂ 'ਚ ਪੈ ਗਈ, ਚੱਕਰ ਚੱਕਰ ਭੰਬਲ ਭੂਸੇ ਪੈ ਗਈ ਪੰਜਾਬੀ 'ਚ।
ਚੱਕਰਾਂ 'ਚ ਪੈ ਗਈ ਉਹ। ਨਾਲੇ ਉਹਨੇ ਮੈਨੂੰ ਐ ਕਿਹਾ ਨਾ, ਉਹ ਕਹਿੰਦੀ ਵੀ ਤੁਹਾਨੂੰ ਕੋਈ ਹੋਰ ਰਿਸਪੌਂਸਿਬਿਲਟੀ ਨਹੀਂ ਹੈਗੀ ਘਰ ਦੀ ਵੀ ਹਨਾ,
ਅੱਛਾ। ਅੱਛਾ ਵੀ ਕੰਮ, ਅੱਛਾ ਠੀਕ ਹੈ ਜੀ। ਫੇਰ?
ਵੀ ਵੀ ਤੁਹਾਨੂੰ ਰਿਸਪੌਂਸਿਬਿਲਿਟੀ ਹੋਰ ਨਹੀਂ ਹੈਗੀ ਵੀ ਜਿਵੇਂ ਮੰਨ ਲਓ ਪੰਜ ਛੇ ਘੰਟੇ ਸਸਟੇਨ ਉਵੇਂ ਸਰੀਰ ਤਾਂ ਕਰ ਲੂਗਾ ਵੀ, ਪਰ ਪੈਸੇ ਵੀ ਤਾਂ ਕਮਾਉਣੇ ਨੇ ਤੁਹਾਨੇ, ਕੰਮ ਕੁਮ।
ਹਾਂ, ਵੀ ਕੰਮ ਕੁੰਮ ਕਰਦੇ ਨੀ ਤੁਸੀਂ, ਵਿਹਲੜ ਹੋ?
ਮੇਰ ਮੈਨੇ ਉਹਨੂੰ ਕੰਟੈਕਸਟ ਦਿਆ ਵੀ ਸਾਡਾ ਕੰਮ ਹੀ ਇਹੀ ਆ ਵੀ ਅਸੀਂ ਮੈਂ ਇਹ ਤੇ ਕੂਰੀਅਰ ਵਾਂਗੂ ਕੰਮ ਕਰਦਾ ਹਾਂ ਸਾਈਕਲ ਤੇ।
ਓਕੇ।
ਫਿਰ ਉਹ ਸਮਝ ਗਈ, ਕਹਿੰਦੀ ਹੁਣ ਮੈਂ ਸਮਝ ਗਈ,
ਵੀ ਦਿਹਾੜੀ ਹੋ।
ਜੋ ਮਰਜ਼ੀ ਲਾ ਲਾ। ਤੇ ਫਿਰ ਉਹ ਕਹਿੰਦੀ ਸਹੀ ਆ, ਕਹਿੰਦੀ ਜੋ ਵੀ ਖਾਇਆ ਤੁਹਾਨੇ ਸਹੀ ਖਾਇਆ ਨਾ, ਮਾੜਾ ਨਹੀਂ ਖਾਇਆ ਕੁਛ ਵੀ, ਤੇ ਸਸਟੇਨ ਕਰ ਸਕਦੇ ਹੋ ਤੁਸੀਂ। ਫਿਰ ਮੈंने ਉਹਨੂੰ ਇੱਕ ਹੋਰ ਸਵਾਲ ਪੁੱਛਿਆ ਵੀ ਜਿਹੜਾ ਐਵਰੇਜ ਬੰਦਾ ਬੰਦਾ ਗਾ ਉਹਦੇ ਨਾਲ ਸਾਡਾ ਜੇ ਕੰਪੈਰੀਜ਼ਨ ਕਰੇ ਵੀ ਜਿਹੜੇ ਹਿਸਾਬ ਨਾਲ ਵੀ ਪੰਜ ਛੇ ਘੰਟੇ ਅਸੀਂ ਚਲਾ ਰਹੇ ਹਾਂ, ਆਮ ਬੰਦੇ ਨਾਲ ਕੰਪੇਅਰ ਕਰ।
ਹੂੰ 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 ਹੂੰ।
ਉਹ ਕਹਿੰਦੀ ਵੀ ਆਮ ਬੰਦਾ ਨਹੀਂ ਕਰ ਸਕਦਾ।
ਅੱਛਾ।
ਹਾਂ, ਵੀ ਲੋਕ ਅੱਧਾ ਘੰਟਾ ਘੰਟਾ ਚਲਾ ਸਕਦੇ ਨੇ।
ਵੀ ਧੰਨ ਹੋ ਤੁਸੀਂ, ਧੰਨ ਸਾਈਕਲ।
ਵੀ ਜਿਵੇਂ ਤੁਹਾਨੂੰ ਆਦਤ ਪੈ ਗਈ ਹਨਾ, ਵੀ ਇੰਡੋਰੈਂਸ ਹੋ ਗਈ। ਇੱਕ ਤਾਂ ਤੁਸੀਂ ਵੀ ਮੈਂਟਲੀ ਵੀ ਬਹੁਤ ਸਟਰੋਂਗ ਹੋਣੇ, ਕਿਉਂਕਿ ਪੰਜ ਛੇ ਘੰਟੇ ਸਾਈਕਲ ਚਲਾਉਣਾ, ਮੈਂਟਲੀ ਵੀ ਅਗਲਾ ਸਟਰੋਂਗ ਹੋਣਾ ਚਾਹੀਦਾ।
ਹੂੰ ਠੀਕ ਆ।
ਲੱਤਾਂ ਦਰਦ ਕਰਨ ਲੱਗ ਜਾਂਦੀਆਂ ਨੇ, ਸੋਰਨੈਸ ਹੁੰਦੀ ਆ, ਠੰਡ ਵੀ ਹੁੰਦੀ ਆ, ਟ੍ਰੈਫਿਕ 'ਚ ਪੇਸ਼ੈਂਸ ਚਾਹੀਦੀ ਆ, ਮੀਂਹ 'ਚ ਵੀ ਫਿਰਦੇ ਰਹਿੰਦੇ ਆ।
ਠੰਡ ਵੀ ਹੁੰਦੀ ਆ ਉਰੇ ਮਿਹਨਤ ਚ, ਟੈਂਪਰੇਚਰ, ਮੀਂਹ 'ਚ ਵੀ ਫਿਰਦੇ ਰਹਿਣੇ।
ਤੇ ਮਾਮਾ ਉਹ ਕਹਿੰਦੀ ਵੀ ਪਰ ਖਾਣਾ ਪੀਣਾ ਤੁਹਾਡਾ ਠੀਕ ਆ, ਪਰ ਤੁਸੀਂ ਪ੍ਰੋਟੀਨ ਪਾਊਡਰ ਹੈ ਨਾ, ਕੋਈ ਇਹੋ ਜਿਹੀ ਸਪਲੀਮੈਂਟ ਐਡ ਕਰ ਲਓ ਵੀ ਜਿਹਦੇ ਨਾਲ ਤੁਹਾਨੂੰ ਥਕਾਵਟ ਘੱਟ ਹੋਵੇ।
ਅੱਛਾ, ਠੀਕ ਆ।
ਇਹੋ ਜਿਹਾ ਮੇਰੇ ਨਾਲ ਹੋਇਆ ਰਾਤ, ਫਿਰ ਮੈਂ ਤਿੰਨ ਵਜੇ ਸੋਇਆ।
ਫਿਰ ਲੋਰੀ ਸੁਣਾਈ ਹੋਣੀ ਜੀ।
ਨਾ, ਲੋਰੀ ਲਾਰੀ ਕੋਈ ਨਹੀਂ ਸੁਣਾਈ, ਆਪੇ ਨੀਂਦ ਆ ਗਈ।
ਤੇ ਹੁਣ ਮੇਰੇ ਗੱਲ ਯਾਦ ਆ ਗਈ ਸੀ ਅੱਜ, ਜਿੱਦਾਂ ਸਾਡੇ ਪਿੰਡੋਂ ਦੋ ਨਵੀਆਂ ਸ਼ਖਸੀਅਤਾਂ ਆਈਆਂ ਨੇ ਤੀਹ ਪੈਂਤੀ ਪੈਂਤੀ ਲੱਖ ਲਾ ਕੇ।
ਹੂੰ
ਮੈਂ ਬਥੇਰਾ ਸਮਝਾਇਆ
ਹਾਂ,
ਵੀ ਇੱਥੇ ਉਹ ਪਹਿਲਾਂ ਵਾਲੀ ਗੱਲ ਨਹੀਂ ਹੈਗੀ। ਤੇ ਅਸਲ ਦੇ ਵਿੱਚ ਵੀਰੋ ਕੁਝ ਕਮੈਂਟ ਵੀ ਕਰਦਾ ਰਿਹਾ, ਜਿੱਦਾਂ ਨਾ ਦਸ ਵੀਹ ਬੰਦੇ ਤਾਂ ਇਹ ਕਮੈਂਟ ਕਰਦੇ ਨੇ, ਬਾਈ ਬਹੁਤ ਵਧੀਆ, ਤੁਸੀਂ ਵਧੀਆ ਦੱਸ ਰਹੇ ਹੋ ਸੱਚਾਈ। ਤੇ ਵਿੱਚੋਂ ਇੱਕ ਦੋ ਮੇਰੇ ਵਰਗੇ ਹੁੰਦੇ ਨੇ, ਉਹ ਕਹਿੰਦੇ ਯਾਰ ਤੁਸੀਂ ਐਵੇਂ ਹੀ ਡੀਮੋਟੀਵੇਟ ਕਰ ਰਹੇ ਹੋ ਜਵਾਕਾਂ ਨੂੰ। ਉਹ ਕਿਉਂ ਕਹਿੰਦੇ ਨੇ, ਉਹ ਹੁਣ ਮੈਥੋਂ ਪੁੱਛੋ ਕਿਉਂ ਕਹਿੰਦੇ ਨੇ। ਪਿੰਡ 'ਚ ਨਾ ਬਈ ਮੇਰੇ ਵਰਗੇ ਵਿਹਲੜ ਹੁੰਦੇ ਨੇ, ਮੇਰੇ ਵਰਗੇ ਲਾ ਲਓ। ਉਹ ਵਿਹਲੜ ਕੀ ਕਰਦੇ ਨੇ, ਦੇਖ ਕੇ ਵੀਡੀਓ ਥੋੜਾ ਬਹੁਤਾ ਪੜ੍ਹ ਲਾਦੇ ਆ ਦਸ ਬਾਰਾਂ, ਤੇ ਉਹ ਪੜ੍ਹ ਪੁੜ ਕੇ ਬਈ ਫੇਰ ਪਤਾ ਕੀ ਕਹਿੰਦੇ ਨੇ, ਆਹਾ ਗਵਾਂਢੀਆਂ ਦਾ ਮੁੰਡਾ ਕੈਨੇਡਾ ਗਿਆ ਹੁੰਦਾ, ਉਹ ਬੁੜੀ ਆ ਕੇ ਕਹਿੰਦੀ ਆ ਸਾਡਾ ਮੁੰਡਾ ਤਿੰਨ ਲੱਖ ਕਮਾਉਂਦਾ। ਫਿਰ ਪਿੰਡ 'ਚ ਇੱਕ ਅੱਧੇ ਖੂੰਜੇ 'ਚ ਹੋਰ ਵੀ ਗਿਆ ਹੁੰਦਾ, ਉਹ ਵੀ ਕਹਿੰਦਾ ਤਿੰਨ ਲੱਖ ਕਮਾਉਂਦਾ, ਮੁੰਡੇ ਨੇ ਗੱਡੀ ਲੈ ਕੇ ਦੇਤੀ ਬਾਪੂ ਨੂੰ। ਗੱਡੀ ਤਾਂ ਲੈ ਕੇ ਦੇ ਦਾ ਦੇਖ, ਚਾਹੇ ਕਿਸ਼ਤਾਂ ਤੇ ਦੇਣੀ ਪਵੇ ਹੈ।
ਨਾ ਉਹਦਾ ਕੋਈ ਚੱਕਰ ਨਹੀਂ।
ਤੇ ਫਿਰ ਬਈ ਮੇਰੇ ਵਰਗੇ ਨੂੰ ਉਬਲੋ ਚੁਬਲੇ ਲੱਗ ਜਾਂਦੀ ਆ, ਬਾਪੂ ਮੈਨੂੰ ਕੈਨੇਡਾ ਭੇਜ ਦੇ।
ਹੂੰ
ਬਾਪੂ ਇੱਕ ਦੋ ਵਾਰੀ ਸਮਝਾਉਂਦਾ, ਪੁੱਤ ਇੰਨੇ ਪੈਸੇ ਨਹੀਂ ਹੈਗੇ ਆਪਣੇ ਕੋਲੇ, ਜ਼ਮੀਨ ਆ ਪੁੱਤ, ਤੇ ਖੇਤੀ ਕਰਕੇ ਰੋਟੀ ਖਾਈ ਜਾਂਦੇ ਆ, ਬਹੁਤ ਵਧੀਆ, ਤੂੰ ਖੇਤੀ ਕਰ, ਕੋਈ ਕੰਮ ਛੋਟਾ ਮੋਟਾ ਹੋਰ ਸਿੱਖ ਲੈ, ਇੱਥੇ ਤੋਰ ਲਾ।
ਹਾਂ।
ਨਾ ਬਾਪੂ ਉਰੇ ਨਹੀਂ ਕੁਛ ਰੱਖਿਆ, ਇੰਡੀਆ 'ਚ ਤਾਂ ਰੋਟੀ ਹੀ ਨਹੀਂ ਹੈਗੀ, ਮੇਰੇ ਵਰਗਾ ਕਹਿੰਦਾ ਤਾ ਫਿਰ, ਨਾਲੇ ਰੱਜ ਕੇ ਰੋਟੀ ਖਾਂਦਾ ਹੁੰਦਾ।
ਹਾਂ ਹਾਂ
ਬਾਪੂ ਇੱਥੇ ਤਾਂ ਕੰਮ ਹੀ ਖਤਮ ਆ, ਗਰਕ ਹੋ ਗਿਆ ਜਮਾ ਬੇੜਾ, ਐਂ ਕਹਿੰਦਾ ਹੈ।
ਹੂੰ ਹਾਂ
ਬਾਪੂ ਇੱਥੇ ਕੋਈ ਕੰਮ ਨਹੀਂ ਹੈਗਾ, ਇੱਥੇ ਤਾਂ ਭੁੱਖਾ ਮਰਨ ਵਾਲਾ ਕੰਮ ਆ, ਨਾ ਤਾਂ ਮਿਲੇ ਨੌਕਰੀ, ਨਾ ਇੱਥੇ ਕੋਈ ਕੰਮ ਆ, ਨਾ ਕੰਮ ਚੱਲੇ।
ਹੂੰ
ਬਾਪੂ ਜੀ ਇੱਥੇ ਰਹਿ ਗਿਆ ਮੈਂ, ਕੁਛ ਨਹੀਂ ਬਣਨਾ ਮੇਰਾ, ਮੈਂ ਤਾਂ ਉਹੀ ਹਵਾਈ ਚੱਪਲਾਂ ਪਾਇਆ ਕਰੂੰ ਪੰਜਾਹ ਵਾਲੀਆਂ, ਸੌ ਵਾਲੀਆਂ, ਜਿਹੜੀਆਂ ਬੱਦਰ ਵਾਲੀਆਂ ਹੁੰਦੀਆਂ ਨੇ।
ਹਾਂ। ਹਾਂ ਹਾਂ
ਚਲੋ ਭਾਈ ਜਿੱਦ ਜੁੱਦ ਕਰਦਾ, ਹੁਣ ਲੱਤਾਂ ਵੀ ਮਾਰਦਾ ਮੰਜਿਆਂ ਦੇ ਵੀ ਕਿਸੇ ਲੋਟ ਭੇਜ ਦੇ।
ਹਾਂ।
ਜਦੋਂ ਜਿੱਦ ਕਰਨੋਂ ਨਹੀਂ ਹਟਦਾ, ਫਿਰ ਮਾਂ ਵੀ ਉਹਦੇ ਕਨੀ ਡੱਕਾ ਡੇਗਦੇ ਤੇ ਕਹਿੰਦਾ ਸੀ ਚੱਲ ਕੱਲਾ ਪੁੱਤ ਆ ਤੇ ਕਾਹਦੇ ਵਾਸਤੇ ਬੁੜੇ ਨੂੰ ਕਹਿੰਦੀ ਆ ਜ਼ਮੀਨ ਰੱਖਣੀ ਆ।
ਹਾਂ।
ਹੁਣ ਜਿਵੇਂ ਮੇਰੇ ਵਰਗੇ ਨੂੰ ਮਾਂ ਸਹਾਰਾ ਦੇਣ ਲੱਗ ਜਾਂਦੀ ਆ, ਪਿਓ ਨੂੰ ਕਹਿੰਦੀ ਆ ਵੀ ਚੱਲ ਭੇਜ ਦੇ ਜਵਾਕ ਨੂੰ, ਇਹ ਕੁਛ ਖਾ ਪੀ ਲੂਗਾ, ਫਿਰ ਚੰਗਾ ਰਹੇਗਾ, ਕੱਲਾ ਜਵਾਕ ਆ।
ਹੂੰ
ਬੁੜਾ ਦਬਾਅ ਚ ਆ ਕੇ ਫਿਰ ਕਹਿੰਦਾ ਦਾ ਪੁੱਤ ਕਰਦੇ ਆ ਹੀਲਾ। ਤੇ ਹੁਣ ਤਾਂ ਲੱਗਦਾ ਵੀ ਤੀਹ ਪੈਂਤੀ ਲੱਖ ਰੁਪਈਆ ਗਾ। ਫਿਰ ਹੁਣ ਜਿਵੇਂ ਸਾਡੇ ਵਾਲੀ ਸਾਈਡ ਆ, ਕਿੱਲੇ ਦੋ ਟਪਾਉਣੇ ਪੈਂਦੇ ਨੇ, ਮੈਂ ਸਾਡੇ ਪਿੰਡ ਵਾਲਿਆਂ ਕਿਹਾ ਸੀਗਾ ਦੋ ਕਿੱਲੇ ਵੇਚਣੇ ਪੈਂਦੇ ਨੇ। ਫਿਰ ਉਹ ਮੁੰਡਾ ਕਹਿੰਦਾ ਤਾ, ਬਾਪੂ ਟੈਨਸ਼ਨ ਨਹੀਂ ਲੈਣੀ, ਕਿੱਲੇ ਅੱਜ ਤੈਂ ਦੋ ਵੇਚੇ ਨੇ, ਦਸ ਬਾਰਾਂ ਲੈ ਕੇ ਦੇ ਦੂੰ ਤੈਨੂੰ ਸਾਲ ਦੋ ਸਾਲਾਂ 'ਚ। ਉੱਥੋਂ ਤਾਂ ਐਂ ਆਉਂਦਾ ਨਾ ਪੂਰਾ ਤੜ ਝੋ ਕੇ। ਆਪਾਂ ਵੀ ਆਏ ਸੀ ਨਾ, ਮੈਨੂੰ ਵੀ ਲੱਗਿਆ ਸੀਗਾ ਜਿੱਦੇ ਮੈਂ ਆਇਆ ਸੀ, ਮੈਨੂੰ ਕਹਿੰਦੇ ਕੰਪਨੀ ਤੈਨੂੰ ਫਰਿੱਜ 'ਚ ਖਾਣਾ ਪੀਣਾ ਵੀ ਦੇਊਗੀ, ਰਹਿਣ ਸਹਿਣ ਫ੍ਰੀ ਦੇਊਗੀ, ਸੈਲਰੀ ਪਚਵੰਜਾ ਸੌ ਡਾਲਰ ਕਮਾਇਆ ਕਰੇਗਾ ਮਹੀਨੇ ਦੇ ਪਚਵੰਜਾ ਸੌ।
ਹਾਂ ਹਾਂ।
ਮੈਂ ਵੀ ਸੁਪਨੇ ਲੈ ਕੇ ਆਇਆ ਸੀ, ਚਲੋ ਮੈਂ ਕਿਹਾ ਸੌਖੇ ਹੋ ਜਾਂਗੇ।
ਹੁਣ ਹੁਣ ਕਿਹੜਾ ਟਿਫਨ ਲਵਾਇਆ ਪਤਾ, ਡੈਲਟਾ ਟਿਫਨ।
ਹੁਣ ਬਾਈ ਉਹ ਮੈਨੂੰ ਟੀਫਨ ਦੇ ਪੈਸੇ ਦੇਣੇ ਔਖੇ ਆ, ਦੋ ਸੌ ਟੀ ਦੋ ਸੌ ਦੇਣਾ ਪੈਂਦਾ ਟੀਫਨ ਦਾ। ਉਹਦੀ ਵੀ ਸੋਚ ਲੱਗ ਜਾਂਦੀ ਆ ਵੀ ਦੋ ਸੌ ਡਾਲਰ ਦੇਣਾ ਬਾਰਾਂ ਹਜ਼ਾਰ।
ਹਜੇ ਕੱਲ ਪਰਸੋਂ ਹੀ ਫੋਨ ਕਰ ਰਿਹਾ ਤੇ ਇਹ ਭਾਈ ਨੂੰ, ਕਹਿੰਦਾ ਦਾਲਾਂ ਨਾ ਭੇਜੇ ਕਰ ਵੀਰੇ, ਸਬਜ਼ੀਆਂ ਭੇਜ ਦੇ ਕਰ ਕੱਲੀਆਂ, ਔਖਾ ਹੁੰਦਾ ਦਾਲਾਂ ਨਾਲ ਮੇਰਾ ਢਿੱਡ ਨਹੀਂ ਭਰਦਾ।
ਬਾਈ ਸਾਹਿਬ ਜੀ।
ਇਹਦਾ ਬੁਰਾ ਹਾਲ ਆ ਮੇਰੇ ਵੀਰੇ ਉਰੇ।
ਤੇ ਹੁਣ ਆਉਣੇ ਬੈਕ ਮੁੱਦੇ ਤੇ। ਬਈ ਸੁਪਨੇ ਵੱਡੇ ਲੈ ਕੇ ਆਏ। ਮੈਂ ਵੀ ਸੋਚਿਆ ਸੀਗਾ ਵੀ ਦਿਨਾਂ 'ਚ ਹੀ ਪੈਸੇ ਕਮਾ ਲੈਣੇ, ਜਿਹੜੇ ਲਾਏ ਨੇ ਉਹ ਤਾਂ ਦਿਨਾਂ 'ਚ ਹੀ ਉਤਰ ਜਾਣੇ ਆ, ਬਾਪੂ ਐਂ ਭੇਜ ਦੂ। ਤੇ ਚਲੋ ਬਾਪੂ ਵੀ ਖੁਸ਼ ਹੋ ਜਾਂਦਾ ਵੀ ਮੁੰਡਾ ਕਹਿੰਦਾ ਪੜ੍ਹਿਆ ਲਿਖਿਆ। ਹੁਣ ਬਜ਼ੁਰਗਾਂ ਨੇ ਕੀ ਦੇਖੇ ਹੁੰਦੇ ਆ, ਉਹ ਤਾਂ ਕਿਤੇ ਪਟਿਆਲੇ ਮਸਾਂ ਆਏ ਹੁੰਦੇ ਨੇ ਗੁਰਦੁਆਰਾ ਸਾਹਿਬ 'ਚ, ਉਹਨਾਂ ਨੂੰ ਕੀ ਪਤਾ ਹੁੰਦਾ ਬੁੜਿਆਂ ਨੂੰ ਜਿਵੇਂ ਕਹਦੇ ਉਵੇਂ।
ਨਾ ਚੱਲ ਉਹ ਉਹਨਾਂ ਨੂੰ ਨੌਲੇਜ ਹੁੰਦੀ ਆ, ਪਰ ਪੜ੍ਹਾਈ ਦਾ ਨਹੀਂ ਪਤਾ
ਨਹੀਂ, ਨੌਲੇਜ ਹੁੰਦੀ ਆ ਪਰ ਇੱਥੇ ਬਾਰੇ ਨੌਲੇਜ ਨਹੀਂ ਹੁੰਦੀ ਨਾ।
ਨਾ।
ਚਲੋ ਕਹਿੰਦਾ ਤੇ ਮੁੰਡਾ ਕਹਿੰਦਾ ਭਾਈ ਇਹਨਾਂ ਨੂੰ ਪਤਾ ਹੋਊਗਾ, ਕਮਾਉਂਦੇ ਹੋਣਗੇ, ਕੈਨੇਡਾ ਦਾ ਨਾਮ ਥੋੜਾ ਜਿਹਾ ਵੱਡਾ ਹੈਗਾ, ਇਹ ਜਿਵੇਂ ਕਹਿੰਦੇ ਨਾ ਐ ਵੱਡਾ ਵੀ ਪਤਾ ਨਹੀਂ ਉੱਥੇ ਪੈਸੇ ਨਾ ਦਰਖਤਾਂ ਤੇ।
ਹੂੰ
ਪਹਿਲਾਂ ਤਾਂ ਐ ਹੁੰਦਾ ਸੀ ਵੀ ਬਸ ਇੱਥੇ ਆ ਗਿਆ, ਪੈਸੇ ਐ ਤੋੜ ਲਏ, ਟਕ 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 ਪੈਸੇ ਤੋੜ ਲਏ, ਬੈਗ ਭਰੇ, ਇਹੀ ਸੀਗਾ।
ਹੂੰ
ਤੇ ਫਿਰ ਬਾਪੂ ਫਿਰ ਮੁੰਡੇ ਦੇ ਪੈਸੇ ਪੂਸੇ ਭਰਦਾ ਫੀਸ। ਹੁਣ ਤਾਂ ਜੀ ਆਈ ਸੀ ਵੀ ਵਾਹਵਾ ਭਰਨੀ ਪੈਂਦੀ ਹੈ, ਤਾਂ ਕਰਕੇ ਤੀਹ ਲੱਖ ਲੱਗ ਗਿਆ ਵਾ।
ਹੂੰ
ਤੇ ਫੈਲ ਫੂਲ ਲਵਾਉਂਦਾ ਜੱਟ ਤੋਂ, ਫਿਰ ਮੁੰਡਾ ਖੁਸ਼ ਹੁੰਦਾ, ਆਹਾ ਬਾਪੂ ਨੇ ਪੈਸੇ ਭਰਤੇ। ਹੁਣ ਬਾਪੂ ਤਾਂ ਉਦਾਸ ਹੁੰਦਾ, ਜੱਟ ਦੀ ਜ਼ਮੀਨ ਵੇਚਤੀ ਦੋ ਕਿੱਲੇ।
ਹਾਂ
ਤੇ ਉਸ ਤੋਂ ਬਾਅਦ ਵੀਜ਼ਾ ਬੂਜਾ ਆ ਜਾਂਦਾ ਦੋ ਚਾਰ ਮਹੀਨਿਆਂ ਬਾਅਦ। ਚਲੋ ਰੱਬ ਉਹਦੀ ਫਿੰਗਰ ਫੁੰਗਰ ਜੇ ਚੰਡੀਗੜ੍ਹ ਉਂਗਲਾਂ ਜਿਹੀਆਂ ਲਵਾਉਂਦੇ ਨੇ ਉਹ, ਜਿਹਨੂੰ ਕਹਿੰਦੇ ਨੇ, ਕੀ ਕਹਿੰਦੇ ਨੇ ਆਪਣੀ,
ਹਾਂ ਹਾਂ ਲਵਾਉਂਦੇ ਆ। ਉਹ ਕਹਿੰਦੇ ਨੇ ਉਹਨੂੰ,
ਉਹ ਮੈਂ ਭੁੱਲ ਗਿਆ ਯਾਰ, ਅੰਗੂਠੇ ਜੇ ਲਵਾਉਣ ਨੂੰ ਮੈਨੂਅਲ ਕੀ ਕਹਿੰਦੇ ਹੁੰਦੇ ਨੇ, ਫਿੰਗਰ ਜੇ। ਚਲੋ ਉਹਦੀ ਡੇਟ ਹਫ਼ਤੇ ਕੁ ਬਾਅਦ ਹੀ ਮਿਲ ਜਾਂਦੀ ਹੈ ਫਾਈਲ ਲਾਉਣ ਤੋਂ, ਚਲੋ ਯਾਦ ਕਰ ਲਾਂਗੇ।
ਓਏ ਉਹ ਕਹਿੰਦੇ ਨੇ ਉਹਨੂੰ, ਉਹਨੇ ਦੇਖ ਲੈਂਦੇ
ਹੁਣ ਦੇਖ ਲਓ ਇੰਨੀ ਮੱਤ ਮਾਰਤੀ, ਸਾਡੇ ਇੰਨੇ ਪੈਸੇ ਲੱਗੇ ਨੇ ਉਰੇ, ਉਹ ਵੀ ਭੁੱਲ ਗਏ। ਕਹਿੰਦੇ ਬਾਹਰ ਜਾ ਕੇ ਇੰਗਲਿਸ਼ ਸਿੱਖਦੇ ਨੇ, ਇਹ ਵੀ ਮੋਬਾਈਲ ਤੇ ਕੱਢਣੀ ਪੈਣੀ ਆ। ਦੇਖ ਲਓ ਵੀਰੋ, ਮੇਰੇ ਲੱਗਦਾ ਮੈਨੂੰ ਪਹਿਲਾਂ ਯਾਦ ਆ ਜੂਗੀ ਉਹ ਬਾਇਓਮੈਟ੍ਰਿਕ।
ਬਾਇਓਮੈਟ੍ਰਿਕ।
ਦੇਖ ਲਓ ਵੀਰੋ, ਕੈਨੇਡਾ ਦੇ ਆਹ ਹਾਲਾਤ ਨੇ, ਬਾਇਓਮੈਟ੍ਰਿਕ ਵੀ ਭੁੱਲ ਗਏ ਵੀ ਉਹਨੂੰ ਬਾਇਓਮੈਟ੍ਰਿਕ ਕਹਿੰਦੇ ਨੇ, ਫਿਰ ਕਹਿੰਦੇ ਇੰਗਲਿਸ਼ ਸਿੱਖਣਗੇ ਮੁੰਡੇ।
ਨਹੀਂ ਯਾਰ, ਉਹਦਾ ਇੰਗਲਿਸ਼ ਨਾਲ ਕੀ ਲਿੰਕ ਆ? ਉਹਦਾ ਤਾਂ ਕੋਈ ਲਿੰਕ ਨਹੀਂ।
ਚਲੋ ਛੱਡ ਦੇ, ਛੱਡ ਦੇ, ਛੱਡ ਦੇ ਹੁਣ ਚੱਲ।
ਕੀ ਛੱਡ ਦੇ ਤੂੰ, ਐ ਨਾ ਨਾ ਬੋਲ। ਅੱਛਾ, ਬਾਇਓਮੈਟ੍ਰਿਕ ਭੁੱਲ ਗਏ। ਹੁਣ ਕੱਲ ਪਰਸੋਂ ਅੰਗਰੇਜ਼ ਆਇਆ ਤਾਂ ਮੇਰੇ ਕੋਲ, ਉਹ ਨਾ ਛੋਲਿਆਂ ਨੂੰ ਕੀ ਕਹਿੰਦੇ ਨੇ ਉਹ ਭੁੱਲ ਗਿਆ ਤਾ। ਅੱਛਾ, ਉਹਨੂੰ ਇੰਗਲਿਸ਼ ਨਹੀਂ ਆਉਂਦੀ।
ਨਹੀਂ ਚੱਲ ਸੁਣ ਤਾਂ ਲੈ, ਚੱਲ ਠੀਕ ਆ, ਗੁੱਸੇ ਨੀ। ਫਿਰ ਜਦੋਂ ਅੰਗੂਠੇ ਗਾਠੇ ਲਵਾ ਕੇ ਆਉਂਦਾ, ਫਿਰ ਐ ਹੁੰਦਾ ਵੀ ਆ ਜੂ ਵੀਜ਼ਾ। ਫਿਰ ਏਜੰਟ ਕਰਦਾ ਦਾ ਫੋਨ ਘਰੇ, ਟਰਨ ਟਰਨ, ਫਿਰ ਕਹਿੰਦਾ ਤਾਂ ਤੁਹਾਡੇ ਮੁੰਡੇ ਦਾ ਵੀਜ਼ਾ ਆ ਗਿਆ। ਹਾ ਹਾ ਹਾ, ਮੁੰਡਾ ਮਾਰਦਾ ਟੂਸੀਆਂ, ਪਿੰਡਾਂ 'ਚ ਐ ਦਿੰਦਾ ਗੇੜੇ ਮੋਟਰਸਾਈਕਲ ਤੇ, ਚਾਰ ਪੰਜ ਮੁੰਡਿਆਂ ਨੂੰ ਕਹਿ ਦਾ, ਵਿੱਚ ਇੱਕ ਅੱਧੇ ਖਬਰੀ ਨੂੰ ਕਹਿ ਦਾ। ਆਜ ਆਜ ਤੱਕ ਵੀ ਹੁੰਦੇ ਨੇ ਨਾ ਪਿੰਡ 'ਚ, ਆਜ ਤੱਕ ਨਿਊਜ਼ ਹੁੰਦੇ ਨੇ।
ਆਜ ਤੱਕ।
ਜਦੋਂ ਇੱਕ ਅੱਧੇ ਆਜ ਤੱਕ ਨੂੰ ਕਹਦਾ, ਸਾਰੇ ਪਿੰਡ 'ਚ ਗੱਲ ਫੈਲ ਜਾਂਦੀ ਵੀ ਵੀਜ਼ਾ ਆ ਗਿਆ, ਆ ਗਿਆ, ਆ ਗਿਆ।
ਹਾਂ, ਆਜ ਤੱਕ।
ਤੇ ਫਿਰ ਜਿੱਦੇ ਜਾਣ ਜਿਹਦਾ ਟਾਈਮ ਹੁੰਦਾ, ਉਦੋਂ ਪਹਿਲਾਂ ਸ਼ਾਪਿੰਗ ਕਰਕੇ ਲਿਆਉਂਦੇ ਨੇ ਲੁਧਿਆਣੇ ਤੋਂ। ਬਾਪੂ ਹੁਣ ਫਿਰ ਉੱਥੇ ਬ੍ਰਾਂਡ ਹੀ ਪਾਉਣੇ ਆ, ਤੇਰੇ ਪੁੱਤ ਨੂੰ ਜੀਨਾ ਦਵਾ ਦੇ ਜੀਨਾ। ਡੇਢ ਦੋ ਲੱਖ ਦੀ ਸ਼ਾਪਿੰਗ।
ਹੂੰ।
ਸਾਡੇ ਤਾਂ ਹੁਣ ਗਵਾਂਢੀ ਸੀਗੇ, ਦੇਖਿਆ ਮੈਂ, ਉਹਨਾਂ ਨੇ ਦੋ ਦੋ ਲੱਖ ਦੀ ਸ਼ਾਪਿੰਗ ਕੀਤੀ, ਦੋ ਦੋ ਮਹੀਨੇ ਸ਼ਾਪਿੰਗਾਂ ਕਰੀ ਗਏ ਨੇ। ਕਿੱਥੇ ਗਏ ਨੇ ਅੱਜ ਵੀ ਸ਼ਾਪਿੰਗ ਕਰਨ?
ਨਾ ਮੈਨੇ ਤਾਂ ਤੀਹ ਚਾਲੀ ਹਜ਼ਾਰ ਦੀ ਕਰੀ ਮੈਂ।
ਨਹੀਂ ਨਹੀਂ, ਤੂੰ ਨਹੀਂ ਕੀਤੀ, ਸਾਡੇ ਗਵਾਂਢੀ, ਸਾਡੇ ਗਵਾਂਢੀ ਦੱਸਦਾ ਅੱਜ ਕਿੱਥੇ ਗਏ ਨੇ, ਫਲਾਨੇ ਮਾਲ 'ਚ, ਫਲਾਨੇ ਸਟੋਰ 'ਚ, ਟੋਟਲੀ ਬ੍ਰਾਂਡ ਕੀਤੀ ਜੀਨਾ ਜੂਨਾ। ਤੇ ਵੀਰੋ ਫਿਰ ਜੀਨਾ ਖਰੀਦ ਲੀਆਂ, ਦੋ ਲੱਖ ਦੇ ਬੈਗ ਬੂਗ ਜੇ। ਕਹਿੰਦਾ ਬਾਪੂ ਟੈਨਸ਼ਨ ਨਹੀਂ ਲੈਣੀ, ਤੇਰਾ ਮੁੰਡਾ ਨਾ ਤੈਂ ਦੋ ਵੇਚੇ ਨੇ ਕਿੱਲੇ, ਦਸ ਪੰਦਰਾਂ ਖਰੀਦ ਕੇ ਦੇ ਦੂ ਆਉਣ ਵਾਲੇ ਦੋ ਇੱਕ ਦੋ ਸਾਲਾਂ 'ਚ। ਬਾਪੂ ਵੀ ਖੁਸ਼ ਹੋਇਆ, ਚਲੋ ਮੁੰਡਾ ਕੱਲਾ ਗਾ, ਇਹਦਾ ਮਨੋਕਾਮਨਾ ਪੂਰੀ ਹੋਵੇ। ਤੇ ਫਿਰ ਕਰਦੇ ਕਰਾਉਂਦੇ ਉਹ ਦਿਨ ਆਇਆ ਦਾ ਭਾਗਾ ਵਾਲਾ, ਜਿੱਦੇ ਘਰੋਂ ਤੁਰਨਾ ਹੁੰਦਾ। ਉਦੋਂ ਇੱਕ ਦਿਨ ਉਹਦੇ ਕਹਿੰਦੇ ਨੇ ਬਾਪੂ ਇੱਕ ਦਿਨ ਪਹਿਲਾਂ ਅੱਜ ਤੜਕੀ ਪਾਲ ਹੱਥ ਨੇ ਪਾਲਟੀ ਹੋਣੀ ਚਾਹੀਦੀ ਆ।
ਅੱਛਾ, ਵੀ ਪਾਲਟੀ ਵੀ।
ਚਲੋ ਬਾਪੂ ਬਾਪੂ ਕਹਿੰਦਾ ਜਿੱਥੇ ਤੀਹ ਚਾਲੀ ਤੀਹ ਪੈਂਤੀ ਲੱਖ ਲੱਗ ਗਿਆ, ਸਾਲਾ ਵੀਹ ਤੀਹ ਹਜ਼ਾਰ ਹੋਰ ਸਹੀ।
ਹੂੰ
ਫਿਰ ਪਾਲਟੀ ਵੀ ਕਰਦਾ ਤੇ ਪਾਲਟੀ ਦੇ ਵਿੱਚ ਫਿਰ ਦਾਰੂ ਦੂਰੂ, ਉਹ ਜਹਾਜ਼ ਵਾਲਾ ਕੇਕ ਵੀ ਕੱਟਦੇ ਨੇ ਵੱਡੇ ਵੱਡੇ।
ਹੂੰ।
ਫਿਰ ਉਹ ਤੇ ਲਿਖਿਆ ਹੁੰਦਾ ਇੰਡੀਆ ਟੂ ਕੈਨੇਡਾ, ਇੱਧਰ ਜਹਾਜ਼ ਦੀ ਫੋਟੋ, ਇੱਧਰ ਝੰਡਿਆਂ ਦੀ ਫੋਟੋ, ਵਿਚਾਲੇ ਜਹਾਜ਼ ਅੜਕਿਆ ਹੁੰਦਾ।
ਹਾਂ, ਹੁੰਦੀ ਆ। ਹਾਂ
ਉਹ ਕੇਕ ਵਾਲਾ ਪਹਿਲੇ ਦਿਨ ਅਸਲ ਦੇ ਵਿੱਚ ਉਹ ਮੈਂ ਵੀ ਬਈ ਮੈਂ ਆਪਾਂ ਕੋਈ ਪਾਰਟੀ ਨਹੀਂ ਕੀਤੀ, ਉਹ ਵੀ ਮੈਨੂੰ ਭੈਣ ਨੇ ਕੇਕ ਲਿਆ ਕੇ ਦਿੱਤਾ, ਮੇਰਾ ਮੂਡ ਹੀ ਨਹੀਂ ਹੈਗਾ ਸੀਗਾ, ਕਿਸੇ ਕੋਈ ਇਕੱਠ ਵੀ ਨਹੀਂ, ਕੋਈ ਕੋਈ ਨਹੀਂ ਸੱਦਿਆ।
ਹਾਂ।
ਮੈਂ ਤਾਂ ਦੱਸਿਆ ਹੀ ਦੱਸਿਆ ਵੀ ਨਹੀਂ ਮਾਂ ਪਿਓ ਨੂੰ, ਸਿਰਫ ਇੱਕ ਦਿਨ ਪਹਿਲਾਂ ਦੱਸਿਆ ਮੈਂ ਕੱਲ ਨੂੰ ਜਾਣਾ।
ਹੂੰ
ਮਾਂ ਪਿਓ ਕਹਿੰਦੇ ਹੈਂ ਕੱਲ ਨੂੰ ਜਾਣਾ?
ਹੂੰ।
ਬਈ ਪਿੰਡ 'ਚ ਤਾਂ ਦੂਰ ਦੀ ਗੱਲ ਆ, ਮਾਂ ਪਿਓ ਨੂੰ ਮੈਨੂੰ ਇੱਕ ਦਿਨ ਪਹਿਲਾਂ ਪਤਾ ਲੱਗਿਆ ਵੀ ਕੱਲ ਨੂੰ ਜਾਣਾ ਮੁੰਡੇ ਨੇ।
ਤੈਨੇ ਮਾਂ ਪਿਓ ਨੂੰ ਇੱਕ ਦਿਨ ਪਹਿਲਾਂ ਦੱਸਿਆ?
ਮਾਮੇ, ਹਾਂ ਮਾਮਿਆਂ ਨੂੰ ਵੀ ਇੱਕ ਦਿਨ ਪਹਿਲਾਂ ਪਤਾ ਲੱਗਿਆ, ਸਿਰਫ ਭੈਣ ਨੂੰ ਪਤਾ ਸੀ, ਭੈਣ ਤੇ ਜੀਜੇ ਨੂੰ ਤੇ ਘਰ ਘਰ ਵਾਲੀ ਨੂੰ। ਤੇ ਮੈਨੂੰ ਕੇਕ ਜਿਹਾ ਲਿਆਤਾ, ਉਹ ਕੇਕ ਨਾ ਇੱਧਰਲੀ ਸਾਈਡ ਇੰਡੀਆ ਦਾ ਝੰਡਾ, ਇੱਧਰਲੀ ਸਾਈਡ ਸੀਗਾ ਕੈਨੇਡਾ ਦਾ, ਉਹ ਜਹਾਜ਼ ਵਿਚਾਲੇ ਖੜਿਆ ਸੀਗਾ। ਉਹ ਜੇ ਕਿਤੇ ਮੈਂ ਉਦੀ ਧਿਆਨ ਲਾ ਲਾਦਾ ਵੀ ਮੇਰਾ ਜਹਾਜ਼ ਵਿਚਾਲੇ ਅੜਕ ਗਿਆ, ਪਤਿੰਦਰਾ ਹਲੇ ਵੀ ਮੌਕਾ ਗਾ।
ਹੂੰ। ਹਾਂ ਹਾਂ।
ਉਹ ਦਿਮਾਗ 'ਚ ਮੇਰੇ ਉਰੇ ਆ ਕੇ ਗੱਲ ਆਈ ਹੈ। ਉਹ ਉਹ ਕੇਕ ਹੁੰਦਾ ਵਿਚਾਲੇ ਅੜ ਕੇ ਜਹਾਜ਼ ਵਾਲਾ ਹੁੰਦਾ ਨਾ।
ਹੂੰ। ਹਾਂ, ਹੁੰਦਾ।
ਤੇ ਬਈ ਉਹ ਫਿਰ ਉਹ ਜਦੋਂ ਕੇਕ ਵਿਚਾਲੇ ਜੇ ਅੜਕ ਜਾਂਦਾ, ਫਿਰ ਪਾਰਟੀ ਹੁੰਦੀ ਆ, ਆਹਾ ਹਾ, ਮੁੰਡਾ ਕਈ ਵਾਰ ਤਾਂ ਡੀਜੇ ਵੀ ਲਾਉਂਦੇ ਨੇ, ਆਹਾ ਹਾ, ਚੱਕ ਦੇ ਕੰਤੇ। ਉਹਦੇ ਐ ਨਹੀਂ ਸੋਚਦੇ ਵੀ ਮੁੰਡਾ ਕੈਨੇਡਾ ਚੱਲਿਆ,
ਹੂੰ।
ਮੁੰਡਾ ਕੈਨੇਡਾ ਚੱਲਿਆ। ਅਸਲ ਵਿੱਚ ਉਹ ਦਿਹਾੜੀਆ ਬਣ ਕੇ ਆਉਂਦਾ ਇੱਧਰ, ਮੰਨਦਾ ਇਹ ਤਾਂ ਗੱਲ ਇੱਕ ਸਿਰੀ ਰਲ ਕੇ ਫਸਿਆ ਹੋਇਆ ਹੁੰਦਾ। ਤੇ ਫਿਰ ਉੱਥੋਂ ਬਈ ਉਹ ਗੱਡੀ ਕਰਾ ਲਾਦੇ ਨੇ, ਪੰਜ ਸੱਤ ਜਣੇ ਉਹਨੂੰ ਛੱਡਣ ਆਉਂਦੇ ਨੇ ਦਿੱਲੀ ਏਅਰਪੋਰਟ ਤੇ। ਫਿਰ ਜਦੋਂ ਘਰੋਂ ਤੁਰਦੇ ਨੇ ਨਾ, ਗੱਡੀ ਦੇ ਵਿੱਚ ਬਹਿੰਦੇ ਨੇ, ਇੱਕ ਗਾਣਾ ਲਾਉਂਦੇ ਨੇ ਪੰਜਾਬੀ, ਸੌਖੇ ਨਹੀਂ ਹੁੰਦੇ ਘਰ ਬਾਰ ਛੱਡਣੇ, ਦੇਸ ਬਗਾਨੇ ਤੁਰ ਚੱਲਿਆ ਬਾਪੂ ਤੇਰਾ ਮੁੰਡਾ ਹੁਣ ਕਰਨ ਕਮਾਈਆਂ, ਕਰਨ ਕਮਾਈਆਂ।
ਕਿਹੜਾ? ਹੂੰ ਹਾਂ
ਐਦਾਂ ਦਾ ਪੰਜਾਬੀ ਗਾਣਾ ਇਹ ਮਸ਼ਹੂਰ ਆ। ਕੱਲ ਸਾਡੇ ਪਿੰਡੋਂ ਕੱਲ ਹੀ ਆਏ ਆਏ ਨੇਗੇ, ਉਹਨਾਂ ਨੇ ਲਾ ਰੱਖਿਆਗਾ। ਉਹ ਐਂ ਜੇ ਰੋਣ ਲੱਗ ਰਹੇ ਸੀ, ਕਹਿੰਦਾ ਬਾਪੂ ਹੁਣ ਤੇਰਾ ਮੁੰਡਾ ਤੁਰ ਚੱਲਿਆ ਦੇਸ ਬਗਾਨੇ ਨਹੀਂ ਕਰਨ ਕਮਾਈਆਂ। ਤੇ ਆਹ ਗਾਣਾ ਆ ਬਈ, ਆਪਾਂ ਆਪਾਂ ਤਾਂ ਮੈਂ ਤਾਂ ਫੋਟੋ ਵੀ ਨਹੀਂ, ਫੋਟੋ ਵੀ ਉਰੇ ਆਉਣ ਤੇ ਪਾਈ। ਮੈਂ ਕੀ ਪਤਾ ਸਾਲੇ ਏਅਰਪੋਰਟ ਤੋਂ ਨਾ ਵਾਪਸ ਭੇਜਣ, ਪਿੰਡ ਵਾਲੇ ਬੇਇੱਜ਼ਤੀ ਕਰਨ। ਵਗ ਗਿਆ ਕੈਨੇਡਾ। ਮੈਂ ਤਾਂ ਤਾਂ ਹੀ ਨਹੀਂ ਦੱਸਿਆ, ਮੈਂ ਕਿਹਾ ਮੇਰੇ ਵਰਗੇ ਨੂੰ ਕਈ ਵਾਰੀ ਵਾਪਸ ਭੇਜਦਾ ਤੇ ਉਹਦੇ ਬੇਇੱਜ਼ਤੀ ਬਾਹਲੀ ਹੋਊਗੀ, ਤੇ ਮੈਂ ਤਾਂ ਕਰਕੇ ਚੁੱਕਾ ਆ ਗਿਆ।
ਹਾਂ ਹੁੰਦਾ
ਕੋਈ ਪਤਾ ਨਹੀਂ ਹੁੰਦਾ ਨਾ, ਕੈਨੇਡਾ ਤੋਂ ਵੀ ਰਿਪੋਰਟ ਕਰਦਾ ਤੇ ਬਈ ਤਾਂ ਕਰਕੇ ਆਪਾਂ ਨਾ ਫੋਟੋ ਪਾਈ ਜਿੰਨਾ ਤੱਕ ਮੈਂ ਕਿਹਾ ਜਿੰਨਾ ਤੱਕ ਮੈਂ ਪਹੁੰਚਦਾ ਨਹੀਂ ਨਾ ਉਹਨਾਂ ਤੱਕ ਫੋਟੋ ਨਾ ਪਾ ਦੇ ਵੀਰ ਬਣ ਕੇ, ਬੇਇੱਜ਼ਤੀ ਬਹੁਤ ਹੋਣੀ ਹੈ।
ਪਤਾ ਨਹੀਂ ਹੁੰਦਾ ਨਾ ਕਰ ਦਿੰਦੇ ਨੇ।
ਨਹੀਂ ਚੁੱਪ ਕਰਕੇ ਘਰੇ ਤਾਂ ਬਹਿ ਜਾਊਂਗਾ, ਕਿਸੇ ਨੂੰ ਪਤਾ ਨਹੀਂ ਹੋਣਾ ਵੀ ਕੈਨੇਡਾ ਜਾਣ ਦੇ ਪੈਸੇ। ਤੇ ਫਿਰ ਜਦੋਂ ਉਰੇ ਕੈਨੇਡਾ ਪਹੁੰਚ ਜਾਂਦਾ, ਫਿਰ ਉਹਨੂੰ ਪਤਾ ਲੱਗਦਾ, ਫਿਰ ਉਹ ਫਿਰ ਉਹ ਕੰਮ ਲੱਭਦਾ। ਪਹਿਲਾਂ ਤਾਂ ਬਈ ਕੈ ਮਹੀਨੇ ਕੰਮ ਲੱਭਦਾ, ਸਹੀ ਦੱਸੀ ਜਿਹੜੇ ਆਉਂਦੇ ਨੇ। ਪਹਿਲਾਂ ਤਾਂ ਉਹ ਤਿਉਹਾਰ ਜੇ ਛਪਾਉਂਦਾ ਨਹੀਂ, ਤਿਉਹਾਰ ਛਪਾਉਂਦਾ ਨਾ,
ਡਿਪੈਂਡ ਕਰਦਾ। ਨਹੀਂ ਨਹੀਂ ਨਹੀਂ, ਡਿਪੈਂਡ ਕਰਦਾ। ਜੇ ਤਾਂ ਹੈਗਾ ਬੰਦਾ ਕੰਮ ਕਰਨ ਵਾਲਾ ਵੀ ਹਾਂ ਵੀ ਇੱਕ ਇੱਕ ਦੋ ਦਿਨ ਚ ਕੰਮ ਉਹਨੇ ਹੱਥ ਪੈ ਗਿਆ, ਉਹ ਜਿਹੜਾ ਮਾਲਕ ਆ।
ਉਹ ਚਾਂਸ ਬਹੁਤ ਘੱਟ ਨੇ।
ਸੁਣ ਤਾਂ ਲੈ ਮੇਰੀ, ਚਾਂਸ ਚਾਂਸ ਕਰੀ ਜਾਂਦਾ ਗਾ ਤੂੰ।
ਹਾਂ ਹਾਂ
ਜਿਹੜਾ ਬੰਦਾ ਤਾਂ ਹੈਗਾ ਜਿਵੇਂ ਚੁਸਤ ਜਿਹਾ ਹੁੰਦਾ ਨਾ ਬੰਦਾ ਵੀ ਹਾਂ ਕੰਮ ਹੱਥ ਜਿਹਾ ਪਾਇਆ ਕੰਮ ਨੂੰ ਜਦੇ ਆ ਗਿਆ ਉਹਨੂੰ ਥੋੜਾ ਜਿਹਾ, ਮਾਲਕ ਖੁਸ਼ ਹੋ ਜਾਂਦਾ ਨਾ ਜਦ।
ਹਾਂ ਸਮਝ ਗਿਆ ਮੈਂ। ਮੈਂ ਇੱਕ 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 ਤਾਂ ਇਹ ਸੁਣ ਮਾਲਕ ਓਏ ਉਰੇ ਘਰ ਸਾਰਾ ਕੰਮ ਹੀ ਕੰਟਰੈਕਸ਼ਨ ਵਾਲਾ ਹੈਗਾ ਜ਼ਿਆਦਾਤਰ, ਲੱਕੜਾਂ ਵੱਢਣ ਵਾਲਾ।
ਵਹਿਮ ਮਤ ਕਰ, ਵਹਿਮ ਮਤ ਕਰ।
ਚੱਲ ਤੇਰੇ ਮਗਰ ਸਹੀ, ਪਿੰਡ ਵਾਲੇ ਬਾਬੇ ਬਾਰ੍ਹਵੀਂ ਪੜ੍ਹ ਕੇ ਤਾਂ ਆਉਂਦੇ ਨੇ, ਕਿੱਦੇ ਉਹ ਬਾਹਰ ਨਿਕਲੇ ਹੁੰਦੇ ਨੇ, ਉਹਨਾਂ ਨੂੰ ਪਹਿਲੀ ਕਿੰਨਾ ਹੂੰ
ਮੇਰਾ ਰੂਮਮੇਟ ਆ, ਉਹ ਆਇਆ ਤੀਸਰੇ ਦਿਨ ਉਹਨੂੰ ਕੰਮ ਮਿਲ ਗਿਆ। ਕਿਉਂ ਮਿਲਿਆ ਉਹਨੂੰ?
ਚੱਲ ਉਹ ਕਿਸਮਤ ਚੰਗੀ ਸੀ।
ਕਿਉਂ ਮਿਲਿਆ? ਕਿਉਂ ਕਿਸਮਤ ਨਹੀਂ ਚੰਗੀ ਇਹ।
ਹਾਂ ਕਿਸਮਤ ਦੀ ਗੱਲ।
ਉਹ ਅਗਲੇ ਨੇ ਇੱਕ ਦਿਨ ਲਵਾਇਆ, ਉਹਨੂੰ ਪਤਾ ਤਾਂ ਹਾਂ ਇਹ ਬੰਦਾ ਹੈਗਾ, ਉਹ ਲੱਗਿਆ ਤਾਂ ਚਾਕਲੇਟ ਦੀ ਫੈਕਟਰੀ 'ਚ।
ਕਾਹਦੇ ਕੰਮ 'ਚ? ਅੱਛਾ,
ਉਹਨੂੰ ਉਹ ਬੰਦੇ ਨੂੰ ਪਤਾ ਤਾਂ ਇਹ ਬੰਦਾ ਹੈਗਾ ਚੁਸਤ।
ਉਹ ਕਿਸੇ ਚੰਗੀ ਜਗ੍ਹਾ 'ਚ ਵਗ ਗਿਆ ਉਹ ਤਾਂ ਕਰਕੇ ਨਹੀਂ ਕੰਮ ਉਰੇ।
ਨਹੀਂ ਨਹੀਂ ਨਹੀਂ, ਇਹਨੂੰ ਉਹ ਯਾਰ ਉਹਨੇ ਕੰਮ ਪੰਜ ਕਰੇ ਨੇ ਉਰੇ।
ਉਹ ਤਿੰਨ ਦਿਨਾਂ 'ਚ ਹੀ ਪੰਜ ਕੰਮ ਕਰ ਲਿਆ ਕਿ ਉਹ ਆਏ ਜੇ ਆਏ ਜੇ ਤੂੰ ਗੱਪ ਮਾਰੀ ਜਾਂਦਾ, ਉਹਦੇ ਕਹਿੰਦਾ ਤੀਜੇ ਦਿਨ ਕੰਮ ਮਿਲ ਗਿਆ।
ਉਹ ਦੋ ਸਾਲ ਹੋ ਗਏ ਉਹਨੂੰ, ਦੋ ਸਾਲ 'ਚ ਉਹਨੇ ਪੰਜ ਕੰਮ ਕਰੇ ਨੇ। ਉਹ ਲੈ ਗੱਲ ਕਰਾਵਾਂ ਉਹਦੇ ਨਾਲ ਤੇਰੀ?
ਉਹ ਤੈਨੂੰ ਤਾਂ ਅੱਜ ਤੱਕ ਮਿਲਿਆ ਨਹੀਂ ਹੈਗਾ।
ਮੈਨੂੰ ਨਹੀਂ, ਮੈਂ ਤਾਂ ਚੁਸਤ ਹੈ ਨਹੀਂ ਇੰਨਾ।
ਹੁਣ ਐ ਚੁਸਤੀ ਨੂੰ ਚੁਸਤੀ ਨੂੰ ਬੈਟਰੀ ਵਾਲੇ ਸੈੱਲ ਪਾ ਲਿਆ ਅਗਲਾ।
ਉਹ ਮੇਰਾ ਵੀਰ, ਮੇਰੀ ਗੱਲ ਨਹੀਂ ਤੂੰ ਸਮਝ ਰਿਹਾ, ਬੈਟਰੀ ਵਾਲੇ ਸੈੱਲ।
ਉਹ ਮੰਨ ਗਿਆ ਸੌ ਚੋਂ ਦੋ ਚਾਰ ਚੁਸਤ ਹੋਣਗੇ ਜਿਹੜੇ ਜਮਾ ਵੇਚ ਕੇ ਖਾ ਜਾਂਦੇ ਬੰਦੇ ਨੂੰ, ਉਹ ਬਾਕੀ ਤਾਂ ਆਪਣੇ ਵਰਗੇ ਦੇਸੀ ਹੁੰਦੇ ਨੇ। ਚੱਲ ਮੰਨ ਲਿਆ, ਮੰਨ ਲਿਆ ਤੇਰੇ ਨਾਲ ਸਹਿਮਤ ਆ ਵੀ ਕੰਮ ਮਿਲ ਗਿਆ ਉਹਨੂੰ,
ਹੂੰ
ਫੇਰ ਵੀ ਜਿਹੜਾ ਤੀਹ ਲੱਖ ਲਾ ਕੇ ਆਇਆ ਉਹ ਤਾਂ ਨਹੀਂ ਮੁੜਦਾ ਬਾਪੂ। ਘਰੇ ਪੈਸੇ ਪਾ ਸਕਦਾ ਬਾਪੂ ਨੂੰ?
ਡਿਪੈਂਡ ਕਰਦਾ,
ਫੀਸਾਂ ਡਿਪੈਂਡ ਤਾਂ ਫੀਸਾਂ ਵੀ ਭਰਨੀਆਂ ਨੇ ਨਾ ਬਾਪੂ ਨੂੰ।
ਦੋ ਕੰਮ ਕਰ ਲੂ ਫਿਰ ਪੈ ਜੂ।
ਓਏ ਦੋ ਕੰਮ ਮਰੂਗਾ ਉਹ ਅੱਠ ਅੱਠ ਘੰਟੇ, ਦੋ ਅੱਠ ਅੱਠ ਘੰਟੇ, ਫਿਰ ਅੱਠ ਅੱਠ ਘੰਟੇ ਕੰਮ ਕਰ ਲੂ, ਅੱਠ ਘੰਟੇ ਉਹਦੇ ਵਿੱਚੋਂ ਚਾਰ ਘੰਟੇ ਰੋਟੀ ਰਾਟੀ ਖਾਣੀ, ਆਉਣਾ ਜਾਣਾ ਵੀ ਹੋ ਗਿਆ, ਫਿਰ ਤਾਂ ਵੀਹ ਘੰਟੇ ਹੋਊਗਾ, ਚਾਰ ਘੰਟੇ ਸੋਇਆ ਕਰੋ।
ਹਾਂ ਫਿਰ ਮਰਨਾ ਪੈਂਦਾ। ਆ ਗਰਮੀਆਂ 'ਚ ਜਿਹੜਾ ਆਪਣੇ ਕੋਲ ਮੁੰਡਾ ਆਉਂਦਾ ਤਾ ਉਰੇ ਸਾਈਕਲ ਜੀ ਤੇ, ਜਿਹਦੇ ਕੋਲ ਇਲੈਕਟ੍ਰਿਕ ਸਾਈਕਲ ਨਹੀਂ ਸੀ, ਇੱਕ ਉਹ ਵੇਅਰ ਹਾਊਸ 'ਚ ਲੱਗਿਆ ਵਾ ਤਾ, ਇੱਕ ਰੈਸਟੋਰੈਂਟ 'ਚ ਲੱਗਿਆ ਵਾ ਤਾ।
ਹਾਂ ਹਾਂ ਹਾਂ
ਹੁਣ ਯਾਰ ਚਾਹੇ ਉਹਦੀ ਹਾਲਤ ਖਰਾਬ ਹੋ ਗਈ, ਪਰ ਅਗਲੇ ਨੇ ਜਿੰਨੇ ਕੁ ਲਵਾਏ ਘਰਦਿਆਂ ਦੇ ਓਨੇ ਕੁ ਮੋੜ ਤੇ।
ਤੇ ਫੀਸਾਂ
ਫੀਸ ਤਾਂ ਉਹਦੇ ਤਾਂ ਉਹਨਾਂ ਦਾ ਫੀਸ ਆਪੇ ਕੱਢੀ ਕਿ ਸਾਰੀ।
ਤੇ ਉਹ ਤਾਂ ਫਿਰ ਵੀਹ ਘੰਟੇ ਜਾਗਦਾ ਰਿਹਾ, ਵੀਹ ਘੰਟੇ ਬਾਬੇ ਕੌਣ ਉਹ ਯਾਰ ਮਹੀਨਾ ਜਾਗ ਲੇਗਾ ਯਾਰ, ਤੂੰ ਵੀ ਹੱਦ ਕਰਦਾ ਬਈ।
ਹਾਂ, ਉਹਦੀ ਤੈਨੂੰ ਸ਼ਕਲ ਤੋਂ ਨਹੀਂ ਪਤਾ ਚੱਲ ਰਿਹਾ ਤਾ ਯਾਰ। ਓ ਯਾਰ ਲੈ ਯਾਰ। ਅੱਛਾ ਤੈਨੂੰ ਉਹਦੀ ਓ ਯਾਰ ਉਹਦਾ
ਚਾਰ ਘੰਟੇ ਨੀਂਦ ਪੂਰੀ ਹੋ ਜੂ ਯਾਰ ਮਹੀਨੇ 'ਚ ਤਾਂ ਤੂੰ ਉਹ ਪਾਗਲ, ਤੈਨੂੰ ਉੱਥੇ ਦਿਮਾਗ ਵਾਲਾ ਇਲਾਜ ਕਰਾਉਣਾ ਪਊ ਤੈਨੂੰ ਇੰਡੀਆ ਕਿਸੇ ਬਬਲੂ ਕੋਲੋਂ।
ਉਹ ਨਹੀਂ ਮੈਨੂੰ ਪਤਾ, ਉਹ ਬੰਦੇ ਨੂੰ ਦੇਖ ਕੇ ਪਤਾ ਲੱਗਦਾ ਵੀ ਉਹ ਕਰਦਾ।
ਹਾਂ ਉਹ ਯਾਰ ਕਿਹੜਾ ਉਹ ਕਹਿੰਦਾ ਚਾਰ ਸੌ ਦਾ ਪਾਵਰ ਬੈਂਕ ਲਿਆਤਾ ਉਹਨੇ, ਆਹ ਲਿਆਤਾ, ਉਹ ਬੰਦਾ ਘਰੇ ਪੈਸੇ ਭੇਜਦਾ ਉਹ ਜਿਹੜਾ ਬੰਦਾ ਉਰੇ ਖਰਚ ਕਰਦਾ।
ਕਿਹੜਾ ਲਿਆਂਦਾ?
ਤੂੰ ਉਹ ਕਹਿੰਦਾ ਉਹ ਜਿਹਨੇ ਗੱਡੀ ਲਿਆ, ਹੋਰ ਕਿਹੜਾ ਆ ਗਿਆ
ਕਿਹੜਾ ਚਾਰ ਸੌ ਵਾਲਾ ਪਾਵਰ ਬੈਂਕ? ਉਹ ਤਾਂ ਹੋਰ ਮੁੰਡਾ ਹੈਗਾ। ਉਹ ਤਾਂ ਉਹ ਤਾਂ ਕੰਮ ਹੀ ਇਹੀ ਕਰਦਾ ਤੇਰੇ ਵਾਲਾ। ਮੈਂ ਹੋਰ ਦੀ ਗੱਲ ਕਰਦਾ, ਜਾਂ ਤੈਨੂੰ ਪਤਾ ਹੀ ਨਹੀਂ ਉਰੇ ਵੀ ਕਿਹੜਾ ਆਂਦਾ ਕਿਹੜਾ ਨਹੀਂ ਆਂਦਾ।
ਕਿੱਥੇ ਆ ਉਹ? ਤੂੰ ਤਾਂ ਉਹ ਪੈਡਲ ਵਾਲੇ ਸਾਈਕਲ ਦੀ ਗੱਲ ਕਰੀ ਜਾਂਦਾ ਜਿਹਨੇ ਗੱਡੀ ਲਿਆ।
ਇੱਕ ਮੁੰਡਾ ਹੋਰ ਆਂਦਾ ਤਾਂ ਉਰੇ, ਉਹਦੇ ਕੋਲ ਇਲੈਕਟ੍ਰਿਕ ਸਾਈਕਲ ਨਹੀਂ ਸੀ।
ਅੱਛਾ
ਉਹ ਉਹ ਮੁੰਡਾ ਵੇਅਰ ਹਾਊਸ 'ਚ ਵੀ ਕਰਦਾ ਤਾ ਕੰਮ, ਰੈਸਟੋਰੈਂਟ 'ਚ ਵੀ ਕਰਦਾ ਤਾ।
ਅੱਛਾ, ਤੇ ਗੱਲ ਤਾਂ ਇਹ ਵੀ ਉਹਦੀ ਹਾਲਤ ਵੀ ਤਾਂ ਫਿਰ ਦੇਖ ਲਓ ਕੀ ਹਾਲਤ ਬਣੀ ਹੋ ਤਿੰਨ ਚਾਰ ਬਾਬੇ, ਫਿਰ ਖਤਮ ਹੀ ਮੰਨ ਲਾ ਸਰੀਰ ਥੋੜੇ ਸਾਲਾਂ 'ਚ।
ਨੀਂਦ ਤੀ ਉਹਦੀ ਤਿੰਨ ਚਾਰ ਘੰਟੇ ਦੀ ਨੀਂਦ। ਹਾਂ, ਫਿਰ ਹਾਲਤ ਤਾਂ ਉਹਦੀ ਬਣੂਗੀ ਉਹ। ਹਾਂ,
ਵੀ ਜਿਹੜੀ ਕਮਾਈ ਇੰਡੀਆ 'ਚੋਂ ਦੱਸ ਕੇ ਆਉਂਦੇ ਨੇ ਏਜੰਟ, ਕਹਿੰਦੇ ਨੇ ਤੁਹਾਡਾ ਮੁੰਡਾ ਜਾਣ ਸਾਰ ਢਾਈ ਤਿੰਨ ਲੱਖ ਛਾਪੂ, ਉਹ ਤਾਂ ਨਹੀਂ ਗੱਲ ਹੈਗੀ ਨਾ? ਸਹੀ ਦੱਸੀ, ਉਹ ਗੱਲ ਤਾਂ ਨਹੀਂ ਹੈਗੀ ਨਾ ਵੀ ਬੱਚੇ
ਤੈਨੂੰ ਦੱਸ ਤਾਂ ਦਿਆਂ ਮੈਂ, ਜੇ ਉਹ ਮੁੰਡਾ ਜਿਵੇਂ ਕਰ ਰਿਹਾ।
ਹੁਣ ਜੇ ਵੀਹ ਘੰਟੇ ਯਾਰ ਵੀਹ ਘੰਟੇ 'ਚ ਤਾਂ ਪਾਗਲ ਹੋ ਜਾਊਗਾ।
ਹਾਂ
ਵੱਧ ਤੋਂ ਵੱਧ ਮੁੰਡਾ ਅੱਠ ਦਸ ਘੰਟੇ ਕੰਮ ਕਰ ਸਕਦਾ, ਘੰਟਾ ਦੋ ਘੰਟੇ ਰਾਹਾਂ 'ਚ ਨਿਕਲ ਜਾਂਦੇ ਆ, ਫਿਰ ਰੋਟੀ ਵੀ ਖਾਣੀ ਆ, ਸੌਣ ਨੂੰ ਸੱਤ ਘੰਟੇ ਨੀਂਦ ਤਾਂ ਚਾਹੀਦੀ ਚਾਹੀਦੀ ਹੈ ਘੱਟੋ ਘੱਟ ਛੇ। ਜੇ ਹੁਣ ਸੱਤ ਘੰਟਿਆਂ ਤੋਂ ਘੱਟ ਸੌਊਗਾ ਤਾਂ ਸਰੀਰ ਉਹਦਾ ਪਤਲਾ ਹੋਣਾ ਸ਼ੁਰੂ ਹੋ ਜਾਊਗਾ, ਦਿਮਾਗ ਦੇ ਵਿੱਚ ਟੈਨਸ਼ਨਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ,
ਹਾਂ, ਉਹ ਪਤਲਾ ਨਹੀਂ ਸਗੋਂ ਮੋਟਾਪਾ ਹੋ ਜਾਊਗਾ।
ਮੋਟਾਪਾ ਆ ਝੁਰੜੀਆਂ ਪੈਣ ਲੱਗ ਜਾਣਗੀਆਂ ਸਰੀਰ 'ਚ।
ਮੋਟਾਪਾ ਜਦ ਨੀਂਦ ਨਹੀਂ ਨਾ ਪੂਰੀ ਕਰਦਾ ਬੰਦਾ, ਮੋਟਾ ਹੁੰਦਾ ਏ, ਉਹਦਾ ਮੈਟਾਬੋਲਿਜ਼ਮ ਸਲੋ ਹੁੰਦਾ ਹੈ।
ਹਾਂ ਇਹਦੇ ਬਾਰੇ ਮੈਨੂੰ ਪਤਾ ਨਹੀਂ।
ਹਾਂ, ਤਾਂ ਹੀ ਤਾਂ ਉਹਦਾ ਐ ਤੇ ਉਹਦੇ ਗੱਲ ਮੋਟੇ ਮੋਟੇ ਜਿਹੇ।
ਤੇ ਤੇ ਹੁਣ ਜਿਹੜੇ ਸਾਡੇ ਪਿੰਡੋਂ ਆਏ ਨੇ ਓਏ ਉਹਨਾਂ ਨੂੰ ਬਥੇਰਾ ਸਮਝਾਇਆ।
ਹੂੰ। ਉਹ ਯਾਰ ਉਹਨਾਂ ਦੀ ਕਿਸਮਤ ਉਹਨਾਂ ਨਾਲ ਆ, ਦੇਖੀ ਜਾਊ। ਕੀ ਪਤਾ ਉਹਨਾਂ ਨੂੰ ਕੰਮ ਮਿਲ ਜੇ ਵਧੀਆ, ਕੀ ਪਤਾ ਕੀ ਕਿਸਮਤ ਨੇ ਕੀ ਕਰਾਣਾ।
ਬਾਕੀ ਤਾਂ ਉਰੇ ਜਿਹੜੇ ਹਿਸਾਬ ਨਾਲ ਕਿਸਮ ਕਿਸਮਤਾਂ ਚੱਲ ਰਹੀਆਂ ਨੇਗੀਆਂ, ਮੈਂ ਦੇਖ ਹੀ ਲੈਣਾ ਵੀ ਕਿਸਮਤ ਬੜੀ ਤੇਜ਼ ਆ ਉਰੇ, ਤੇਜ਼ ਹੀ ਆ। ਹੁਣ ਮੇਰਾ ਖਰਚਾ ਬਾਈ ਦਾ ਖਰਚਾ ਬਾਈ ਦਾ ਮਹੀਨੇ ਦਾ ਬਾਰਾਂ ਸੌ ਦਾ ਖਰਚਾ ਹੈਗਾ ਸਾਰਾ ਮੋਬਾਈਲਾਂ ਦਾ ਬਿੱਲ ਆ ਕੇ, ਘਰਾਂ ਦਾ ਬਿੱਲ ਆ ਕੇ।
ਮੇਰਾ ਮੇਰਾ ਹੈਗਾ ਬ్రో, ਮੇਰਾ ਅੱਠ ਸੌ ਹੈਗਾ ਖਰਚਾ ਮਹੀਨੇ ਦਾ।
ਉਹ ਯਾਰ ਕਮਾਲ ਕਰਦਾ।
ਕਿਉਂਕਿ ਮੈਂ ਤੂੰ ਯਾਰ ਮੇਰੀ ਤਾਂ ਸੁਣ ਲੈ, ਮੈਂ ਮੇਰਾ ਉਹ ਹਿਸਾਬ ਆ ਨਾ, ਮੇਰਾ ਮੈਂ ਬਹੁਤ ਘੱਟ ਖਰਚਾ ਕਰਦਾ।
ਹਾਂ ਦੱਸ। ਹੂੰ ਚੱਲ ਤੇਰੇ ਕਮਰੇ ਦਾ ਕਿਰਾਇਆ ਕਿੰਨਾ?
ਜਦ ਜੇ ਜਵਾਕ ਉਰੇ ਹੈਗੇ ਨੇ।
ਕਮਰੇ ਦਾ ਕਿਰਾਇਆ ਕਿੰਨਾ?
ਮੇਰਾ ਪੰਜ ਸੌ
ਪੰਜ ਸੌ। ਫੋਨ ਦਾ ਬਿੱਲ
ਸੱਠ।
ਸੱਠ।
ਹਾਂ,
ਡੇਲੀ ਡੇਲੀ ਉਰੇ ਪੰਜ ਸੱਤ ਤਾਂ ਚਾਹ ਹੀ ਪੀ ਜਾਣਾ ਤੂੰ, ਐਵਰੇਜ ਆ ਤੇਰੀ।
ਮੇਰਾ ਐਵੇਂ ਆ, ਦੇਖ,
ਹਾਂ ਅੱਠ ਨੌ ਦਾ ਤੂੰ ਚਿਕਨ ਲੈ ਜਾਣਾ ਡੇਲੀ।
ਰੋਜ਼ ਨਹੀਂ ਮੈਂ ਲੈ ਕੇ ਜਾਂਦਾ।
ਉਹ ਇੱਕ ਦਿਨ ਛੱਡ ਕੇ ਤਾਂ ਪੱਕੇ ਹੀ ਲੈ ਕੇ ਆਣਾ ਦਾ, ਐਵੇਂ ਹੀ ਮਰੀ ਜਾਂਦਾ।
ਉਹ ਇੱਕ ਉਹ ਕਦੇ ਕਦੇ ਜਦ ਮੈਨੂੰ ਜ਼ਿਆਦਾ ਦਿੱਕਤ ਹੁੰਦੀ ਆ ਉਦੋਂ ਲੈ ਕੇ ਜਾਂਦਾ ਗਾ।
ਤੇ ਘਰੇ ਹੋਰ ਵੀ ਤਾਂ ਕੁਛ ਦੁੱਧ ਦੱਧ ਹੋਰ ਕੁਛ ਤੇ ਖਾਣ ਨੂੰ ਹੋਰ ਕੁਛ ਨਹੀਂ ਲੈ ਕੇ ਆਂਦਾ?
ਨਾ,
ਰੋਟੀ ਰਾਟੀ ਚੌਲ ਚਾਲ ਕੁਛ ਤਾਂ ਬਣਾਉਂਦੀ ਹੋਵੇਂਗਾ।
ਮੈਂ ਤਾਂ ਉਹਨਾਂ ਦਾ ਹੀ ਬਣਾ ਦਿੰਦਾ ਆਪਦੇ ਦਾ।
ਇਹੋ ਜਿਹੇ ਬੰਦੇ ਵੀ ਹੁੰਦੇ ਨੇ। ਉਹ ਵੀਰੋ, ਹੁਣ ਮੇਰੀ ਸੁਣ ਲਓ, ਖਰਚਾ ਸਾਢੇ ਚਾਰ ਸੌ ਰੂਮ, ਸਾਢੇ ਚਾਰ ਸੌ ਰੂਮ ਦਾ ਰੈਂਟ ਤੇ ਅੱਸੀ ਨੱਬੇ ਅੱਸੀ ਡਾਲਰ ਜਾਂਦੇ ਨੇ ਇੰਸ਼ੋਰੈਂਸ ਲਗਾ ਕੇ ਫੋਨ ਦੇ।
ਮੇਰੀ ਸੁਣ ਲਓ ਖਰਚਾ ਇਹਦਾ ਤਾਂ ਵੀਰੋ ਦੇਖ, ਢਾਈ ਸੌ ਦਾ ਸਿੱਧਾ ਟਿਫਨ ਦਾ, ਚਾਰ ਸਾਢੇ ਚਾਰ ਸੌ ਇਹ ਉਹਨੂੰ ਦਿੰਦਾ ਗਾ, ਦੋ ਸੌ ਲਾ ਲਾ, ਸਾਢੇ ਚਾਰ ਪੰਜ ਸੌ ਇਹ ਰੈਂਟ ਦਾ ਇਹਦਾ, ਔਰ ਪੰਜਾਹ ਨਾਲ ਕੀ ਹੋ ਜਾਊ, ਤੇ ਸੱਠ ਸੱਤਰ ਇਹਦਾ ਉਹ ਹੈਗਾ ਫੋਨ ਦਾ ਬਿੱਲ।
ਮੋਟਾ ਸਾਢੇ ਪੰਜ ਸੌ, ਸਾਢੇ ਸਾਢੇ ਦੋ ਸੌ, ਦੋ ਸੌ ਟਿਫਨ ਦੋ ਸੌ, ਸਾਢੇ ਚਾਰ ਸੌ।
ਬਾਕੀ ਜਿਹੜਾ ਉਰੇ ਕੋਈ ਐਡਾ ਖਰਚਾ ਨਹੀਂ ਕਰਦਾ, ਇਹ ਚਾਹ ਅਸੀਂ ਪਿਲਾਉਂਦੇ ਇਹਨੂੰ।
ਤੇ ਆ ਚਾਹ ਉਰੇ ਘੰਟਾ ਨਹੀਂ ਕਰਦਾ ਲਾਹਨਤ ਓਏ। ਮੇਰਾ ਕਾਰਡ ਦਾ ਬਿੱਲ ਆਇਆ ਕਿ ਬਈ ਬਾਰਾਂ ਦਿਨਾਂ 'ਚ ਮੈਂ ਸਿਰਫ ਘਰ ਘਰ ਦੇ ਵਿੱਚ ਤਿੰਨ ਕੇਨੀਆਂ ਦੁੱਧ ਦੀਆਂ ਲੈ ਕੇ ਗਿਆ, ਚਾਰ ਚਾਰ ਲੀਟਰ ਵਾਲੀਆਂ, ਡੇਢ ਸੌ ਦੀ ਉਰੇ ਡੇਢ ਸੌ ਲੱਗ ਗਿਆ ਮੇਰਾ ਉਰੇ ਚਾਹਾਂ ਤੇ।
ਇਹ ਇਹ ਇੱਕ ਦੇ ਇੱਕ ਦਿਨ ਵੀ ਕੋਈ ਬਿੱਲ ਨਹੀਂ ਲਾਉਂਦਾ। ਤੇਰਾ ਕਿੱਧਰੋਂ ਲੱਗ ਗਿਆ?
ਉਹ ਡੇਲੀ
ਪਰਸੋਂ ਗਿਆਨੀ ਨੇ ਕਰਾਟਾ ਗਾਠ ਹੈ ਬਾਜੂ ਐ ਕਰਿਆ, ਤੇਰੇ ਡੇਢ ਸੌ ਕਿੱਧਰੋਂ ਲੱਗ ਗਿਆ?
ਓਏ ਆ ਹੁਣ ਨਹੀਂ ਲੱਗਿਆ, ਦੋ ਦਿਨ ਹੋ ਗਿਆ, ਉਦੋਂ ਪਹਿਲਾਂ ਤਾਂ ਲੱਗਦਾ ਰਿਹਾ ਯਾਰ।
ਦੋ ਦਿਨ ਨੀ। ਇਹਦਾ ਵੀਰੋ ਇਹ ਵਾਲਮਾਰਟ ਚ ਗਿਆ, ਇਹਦਾ ਕਾਰਡ ਨਹੀਂ ਚੱਲਿਆ ਦੁੱਧ ਦਾ, ਮੈਂ ਕਰੀ ਪੇਮੈਂਟ। ਇਹਦਾ ਡੇਢ ਸੌ ਡੇਢ ਸੌ ਤਾਂ ਮੇਰਾ ਲੱਗ ਗਿਆ।
ਕਿੰਨੀ ਬੇਇੱਜ਼ਤੀ ਕਰਦਾ ਓਏ, ਕਿੰਨੀ ਬੇਇੱਜ਼ਤੀ ਕਰਦਾ ਓਏ। ਦੁੱਧ ਵਾਲਾ ਗੇਲਣ ਦਵਾ ਕੇ ਹੁਣ ਮੂੰਹ ਚੋਂ ਕੱਢਣ ਨੂੰ ਫਿਰਦਾ ਓਏ।
ਨਹੀਂ, ਮੈਂ ਦੱਸ ਦਾਂਗਾ ਵੀਰੋ ਵੀ ਇਹ ਕਹਿ ਰਿਹਾ ਡੇਢ ਸੌ ਲੱਗਿਆ, ਡੇਢ ਸੌ ਨਹੀਂ ਇਹਦਾ ਲੱਗਿਆ,
ਭਾਂਦਰ ਵੀਡੀਓ 'ਚ ਬੇਇੱਜ਼ਤੀ ਓਏ ਦੁੱਧ ਵਾਲੇ ਗੇਲਣ ਵਿੱਚ। ਓਏ ਮੇਰਾ ਮਹੀਨੇ ਦਾ ਢਾਈ ਸੌ ਖਰਚਾ ਆਊਗਾ ਚਾਹ ਤੇ। ਉਹ ਯਾਰ ਕਮਾਲ ਕਰਦਾ, ਮੈਂ ਕਾਰਡ ਦੇ ਵਿੱਚ ਟਿਮ ਦੇ ਟੀਵਨ ਤੇ ਆਟਾ ਡੇਕ ਕੇ ਹੁਣ ਮੇਰੇ ਘਰੇ ਓਏ ਯਾਰ।
ਪੰਜਾਹ ਸੱਠ ਤਾਂ ਮੈਂ ਲਾਨਾ ਇਹ ਤੇ। ਆ ਨਹੀਂ, ਪੰਜਾਹ ਸੱਠ ਖਰਚਾ ਮੈਂ ਲਾਨਾ ਵੀਰੋ ਇਹ ਤੇ, ਮਤਲਬ ਜੇ ਮੇਰਾ ਅੱਠ ਸੌ ਖਰਚਾ ਨਾ, ਪੰਜਾਹ ਇਹ ਤੇ ਆ। ਮਤਲਬ ਢਾਈ ਵਜੇ ਤਾਂ ਮੈਨੂੰ ਫੋਨ ਕਰ ਦਿੰਦਾ ਗਾ, ਚਾਹ ਚਾਹ ਕਰਾ ਲਾ।
ਚਲੋ ਹਾਂ, ਫਿਰ ਤੂੰ
ਸ਼ਾਮ ਨੂੰ ਫਿਰ ਮੇਰੇ ਨਾਲ ਵਾਲਮਾਰਟ ਜਾ ਜਾਂਦਾ। ਮੈਨੂੰ ਐ ਤਰਸ ਆ ਜਾਂਦਾ ਵੀ ਇਹਦਾ ਚੱਲ ਨਹੀਂ ਰਿਹਾ ਕਾਰਡ, ਮੈਂ ਵੀ ਕਰ ਦਿੰਦਾ ਸੀ ਪੇਮੈਂਟ।
ਉਹ ਫਿਰ ਕਈ ਵਾਰੀ ਚੱਲਦਾ ਨਹੀਂ ਨਾ, ਉਹ ਕਾਰਡ ਕਹਿੰਦਾ ਫਿਸ਼ ਫਿਸ਼ ਡਿਕਲਾਈਨ।
ਇਹਨੇ ਇਹ ਵੀਰੋ ਬਹੁਤ ਸਕੀਮੀ ਬੰਦਾ, ਇਹਨੂੰ ਪਤਾ ਵੀ ਪੈਸੇ ਕਿਵੇਂ ਬਚਾਉਣੇ ਨੇ। ਇਹਨੇ ਕਾਰਡ ਹੀ ਬੰਦ ਕਰ ਰੱਖਿਆ। ਉਹ ਜਦ ਜਾ ਕੇ ਟੈਪ ਕਰਦਾ ਨਾ, ਉੱਥੇ ਬੰਦ ਹੋ ਜਾਂਦਾ ਕਾਰਡ। ਫਿਰ ਇਹਨੂੰ ਪਤਾ ਵੀ ਨਾਲ ਵਾਲੇ ਦੀ ਵੀ ਬੇਇੱਜ਼ਤੀ ਆ ਮੇਰੇ ਹੁਣ, ਫਿਰ ਉਹ ਕਹਿਣਗੇ ਵਾਲਮਾਰਟ ਵਾਲੇ ਵੀ ਸਾਲਿਆਂ ਕੋਲ ਪੈਸੇ ਹੈ ਨਹੀਂ, ਕੈਨੀਆਂ ਚੱਕ ਲੈ। ਫਿਰ ਮੇਰੇ ਵਰਗੇ ਨੂੰ ਟੈਪ ਕਰਨਾ ਪੈਂਦਾ ਕਾਰਡ।
ਦੇਖ ਲਓ ਵੀਰੋ, ਲਾਹਨਤ ਆਈ ਹੈ ਤੇ
ਇੰਨੀ ਇਹਦੀ ਨੀਤ ਮਾੜੀ ਆ ਗਈ। ਇਹ ਨਾ ਇਹਨੇ ਕਿਸੇ ਮੁੰਡੇ ਕਿਸੇ ਮੁੰਡੇ ਨੇ ਆਪਣੇ ਫੋਨ 'ਚ ਦਾ ਕਾਰਡ ਪਾ ਲਿਆ, ਸਾਡਾ ਦੋਸਤ ਆ, ਉਹਨੇ ਸੱਤ ਅੱਠ ਡਾਲਰ ਵਰਤ ਲਏ, ਇਹਨੇ ਵੀਰੋ ਕਾਰਡ ਹੀ ਬੰਦ ਕਰਤਾ।
ਸੱਤ ਅੱਠ ਡਾਲਰ ਵਾਸਤੇ। ਉਹ ਉਹਦਾ ਉਹਦਾ ਘਰ ਵਾਲਾ ਸਮਾਨ ਵੀ ਮੇਰੇ ਕਾਰਡ ਤੋਂ ਆਉਣ ਲੱਗ ਗਿਆ, ਸਰਕਾਰੀ ਸਮਝ ਲਿਆ, ਐਮਾਜ਼ੋਨ ਤੋਂ ਵੀ ਮੇਰੇ ਕਾਰਡ ਤੋਂ। ਮੈਂ ਤਾਂ ਮੈਂ ਗਿਆ ਤੇ ਖਰੀਦਣ, ਉਹ ਕਾਰਡ ਕਹਿੰਦਾ ਪੈਸੇ ਨਹੀਂ ਹੈਗੇ। ਮੈਂ ਮੈਂ ਕਿਹਾ ਭਾਂਦਰ ਪੈਸੇ ਤਾਂ ਹੈਗੇ ਸੀ। ਜਦੋਂ ਮੈਂ ਚੈੱਕ ਕੀਤਾ ਉਹ ਚ ਉਹ 'ਚ- ਉਹ ਚ ਪਤਾ ਨਹੀਂ ਅੱਠ ਡਾਲਰ
ਪਰ ਉਹ ਹਰਾਮਜ਼ਾਦਾ ਬਹੁਤ ਹੈ ਗਿਆਨੀ।
ਗਿਆ ਵੀਡੀਓ ਚ।
ਕੱਲ ਪਤਾ ਕੀ ਕਰਿਆ ਉਹਨੇ? ਉਹਦਾ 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 ਪਤਾ ਕੀ ਕਰਿਆ? ਬੰਗਲਾਦੇਸ਼ੀ ਦਾ ਕਾਰਡ ਨਾਲ ਲੈ ਲਿਆ ਉਰੇ।
ਉਹ ਯਾਰ ਐਂ ਧੱਕਾ ਗਿਆ, ਧੱਕਾ ਮੰਨ ਗਿਆ, ਧੱਕਾ। ਚਾਹੇ ਮੇਰੇ ਲਈ ਹੁਣ ਮਜ਼ਾਕ ਕਰ ਰਿਹਾ ਹੋਊਗਾ, ਚਾਹੇ ਮੇਰੇ ਲਵੇ ਤੇਰਾ ਕਾਰਡ ਹੋਊ, ਪਰ ਫਿਰ ਵੀ
ਨਹੀਂ, ਮਜ਼ਾਕ ਕਰ ਰਿਹਾ ਯਾਰ।
ਇਹਨੂੰ ਭੋਰਾ ਇਤਬਾਰ ਨਹੀਂ ਹੈਗਾ। ਇਹ ਮੈਨੂੰ ਕਾਰਡ ਦੇ ਦਿੰਦਾ, ਜਦ ਮੈਂ ਸਮਾਨ ਜੇ ਕੁਛ ਲਿਆ ਆਇਆ, ਮੈਂ ਨਾਲ ਦੀ ਨਾਲ ਕਹੂਗਾ ਕਾਰਡ ਦੇ ਦੇ। ਭੋਰਾ ਇਤਬਾਰ ਨਹੀਂ ਇਹਨੂੰ। ਇਹ ਜਿਹੜੀਆਂ ਬੁੜੀਆਂ ਨਹੀਂ ਹੁੰਦੀਆਂ ਸੱਠ ਸੱਤਰ ਸਾਲ ਦੀਆਂ, ਜਿਨ੍ਹਾਂ ਨੂੰ ਪੰਜੀ ਪੰਜੀ ਦਾ ਹਿਸਾਬ ਚਾਹੀਦਾ ਹੁੰਦਾ, ਉਹ ਹਿਸਾਬ ਹੈ ਇਹਦਾ।
ਸਾਲਾ ਤੂੰ ਉਹ ਫਿਰ ਹੁਣ ਕਾਰਡ ਠੀਕ ਆ, ਤੂੰ ਲਿਆਤਾ, ਹੁਣ ਉਹ ਡਿੱਗਿਆ ਤਾਂ ਤਾਂ ਕਰਕੇ ਫੜਦਾ ਮੈਂ। ਫੋਟੋ ਖਿੱਚ ਲਾ ਉਹਦੀ, ਫੋਟੋ ਖਿੱਚ ਲਾ ਫਿਰ ਉਹਦੀ, ਉਹ ਲੰਡੇ ਜੇ ਕੋਟ 'ਚ ਪਾ ਲਾ ਨਾ ਯਾਰ।
ਮੇਰੇ ਤਾਂ ਡਿੱਗਦੇ ਨਹੀਂ
ਤੇ ਹੁਣ ਜਿਹੜੇ ਮੇਰੇ ਪਿੰਡ ਦੋ ਨਵੇਂ ਆਏ ਨੇ ਮੁਰਗੇ ਉਰੇ,
ਮੁਰਗੇ।
ਨਵੇਂ ਨਵੀਆਂ ਨਵੇਂ ਨਵੇਂ ਸੂਰਮੇ ਵਿੱਗੇ ਨੇ ਧਰਤੀ ਪਿੰਡ ਚੋਂ ਹੀ ਹੈ।
ਕੀ ਲੱਗ ਕੀ ਲੱਗਦੇ ਉਹ ਤੇਰੇ?
ਤੇ ਹੁਣ ਕਾਹਨੂੰ ਦੱਸਣਾ ਇੱਕ ਤਾਂ ਤੇ ਵੀ ਯਾਰ ਮੈਨੂੰ ਵਧੀਆ ਨਹੀਂ ਲੱਗਿਆ ਜਿਹੜੇ ਆਏ।
ਕਿਉਂ
ਮੇਰੇ ਹਿਸਾਬ ਨਾਲ ਉਹਨਾਂ ਚੋਂ ਇੱਕ ਤਾਂ ਵਾਪਸ ਜਾਊ ਮਹੀਨੇ 'ਚ।
ਕਾਹਦੇ?
ਜਿਹੜੀ ਕੁੜੀ ਗੁੜੀ ਆਈ ਆ ਸਾਡੀ ਗੁਆਂਢੀ, ਉਹ ਗੁੜੀਆਂ ਨੂੰ ਨਾ ਤਾਂ ਰੋਟੀਆਂ ਪਕਾਉਣੀਆਂ ਆਉਂਦੀਆਂ ਨੇ, ਇੱਕ ਮੋਟੀ, ਮੈਨੂੰ ਲੱਗਦਾ ਨਹੀਂ ਉਹ ਵੀਹ ਦਿਨ ਵੀ ਕੱਟੂ ਉਹ ਘਰੋਂ।
ਹੂੰ ਉਹ ਯਾਰ ਉਹ ਨਹੀਂ ਚੱਕਰ ਹੁੰਦਾ ਆ। ਨਹੀਂ ਯਾਰ, ਇਹਦਾ ਫਾਲਤੂ ਗੱਲਾਂ ਨੇ। ਉਹਨੂੰ ਦੋ ਮਹੀਨਿਆਂ 'ਚ ਪੂਰਾ ਪਤਾ ਲੱਗ ਜਾਣਾ ਵੀ ਕੀ ਹਿਸਾਬ ਆ ਉਰੇ। ਅੱਛਾ, ਜੇ ਉਹਨੂੰ ਰੋਟੀਆਂ ਨਹੀਂ ਪਕਾਉਣੀਆਂ ਆਉਂਦੀਆਂ, ਉਰੇ ਰੈਡੀ ਟੂ ਈਟ ਮਿਲਦੀਆਂ ਰੋਟੀਆਂ ਵਾਲਮਾਰਟ 'ਚ, ਉਹ ਲੈ ਜਾਵੇ।
ਉਹ ਖਾਣ ਨੂੰ ਤਾਂ ਪੈਸੇ ਦਾਣੇ ਨਹੀਂ ਹੁੰਦੇ ਉਹਦੇ, ਰੇੜੀ ਟੂ ਮੀਟ ਦਿਹਾੜੀ ਕਰ ਕਰ ਤੇ ਚਵਾਨੀਆਂ ਕਮਾਉਂਦੇ।
ਕੰਮ ਯਾਰ ਕੰਮ ਨਹੀਂ ਲੱਭੂ ਯਾਰ ਅਗਲਾ
ਕੰਮ ਲੱਭੂ, ਉਹ ਕੰਮ ਲੱਭਦੇ ਲੱਭਦੇ ਤਾਂ ਗੋਡੇ ਘਸ ਜਾਂਦੇ ਉਰੇ ਲੋਕਾਂ ਦੇ। ਛੇ ਛੇ ਮਹੀਨੇ ਦਾ ਕੰਮ ਲੱਭਦੇ ਰਹਿੰਦੇ ਨੇ ਉਰੇ। ਉਹ ਕਿਸਮਤ ਚੰਗੀ ਆ ਤੈਨੂੰ ਜਿਹੜੇ ਆ ਇਹਨਾਂ ਨੇ ਡੋੜਿਆ ਚਲਾ ਨੇ ਆਈਡੀ ਬਣਾਤੀ, ਤੇਰੇ ਵਰਗੇ ਨਹੀਂ ਉੱਥੇ ਫਿਰਦੇ ਹੁੰਦੇ ਨੇ ਸੜਕ ਤੇ ਲੈ ਐਂ ਘੁੰਮਦੇ ਜੇ ਟੈਨਸ਼ਨ ਪੈ ਕੇ ਸਿਰਜਾ ਮਾਰਦੇ ਜਦੋਂ ਜੀ ਆਈ ਸੀ ਖਤਮ ਹੋ ਜਾਂਦੀ। ਨਹੀਂ ਬੰਦਾ ਵਧੀਆ ਤੂੰ।
ਮਾਰ ਕੇ ਨਾ ਤੇਰੇ ਕੂਹਣੀ।
ਹਾਲੇ ਕਹਿੰਦਾ ਮੈਨੂੰ ਹੋਟਲ ਤੇ ਰੱਖਿਆ ਸੀਗਾ,
ਲੈ ਕਰਿਆ ਫਿਰ ਮੈਂ ਕੰਮ।
ਕਿਵੇਂ ਯਕੀਨ ਮੰਨ ਲਓਗੇ ਨਾ?
ਲੈ ਯਕੀਨ ਨਾ ਮੰਨ ਤੂੰ, ਮੈਨੂੰ ਹੁਣ ਵੀ ਮੈਸੇਜ ਆਂਦਾ ਉਹਦਾ ਜਿੱਥੇ ਮੈਂ ਵੇਅਰ ਹਾਊਸ 'ਚ ਲੱਗਿਆ ਵਾ। ਪਰ ਯਾਰ ਮੈਂ ਵੇਅਰ ਹਾਊਸ 'ਚ ਵੀ ਕਰਿਆ ਕੰਮ।
ਨਾਲੇ ਕਹਿੰਦਾ ਹੋਟਲ 'ਚ ਲੱਗਿਆ ਹੋਇਆ ਸੀ। ਉਹ ਤੂੰ ਇੰਨਾ ਵਜਨ ਕਿੱਥੋਂ ਚੱਕ ਲਿਆ?
ਉਹ ਮੈਂ ਵਜਨ ਵਾਲਾ ਕੰਮ ਨਹੀਂ ਕਰਿਆ ਬ్రో, ਮੈਂ ਮੇਨਟੇਨੈਂਸ ਵਾਲਾ ਕੰਮ ਕਰਿਆ ਤਾ।
ਅੱਛਾ
ਹਾਂ,
ਚੱਲ ਰਹਿਣ ਦੇ, ਨਾ ਦਿਖਾ ਫਿਰ ਬੇਇੱਜ਼ਤੀ ਜੀ ਹੋ ਗਈ।
ਕੀ ਬੇਇੱਜ਼ਤੀ ਹੋ ਜਾਂਦੀ। ਆਹ ਦੇਖ, ਆਹ ਬੰਦਾ ਹਨਾ, ਇਹ ਬੰਦਾ ਜਿਹੜਾ, ਇਹਨੇ ਮੈਨੂੰ ਮੈਸੇਜ ਕਰਿਆ, ਕਹਿੰਦਾ ਦੇਖ ਆਹ ਮਹੀਨੇ 'ਚ ਘੱਟੋ ਘੱਟ ਚੌਦਾਂ ਪੰਦਰਾਂ ਦਿਨ ਕੰਮ ਆ ਸਾਡੇ, ਵੀ ਜਿਵੇਂ ਦੋ ਤਿੰਨ ਦਿਨ ਕੰਮ ਕਰਾਇਆ, ਵਿੱਚ ਦੋ ਦਿਨ ਦੀਆਂ ਛੁੱਟੀਆਂ।
ਹੂੰ ਹੂੰ
ਪਰ ਮੈਨੂੰ ਪਤਾ ਕੀ ਹੈ, ਤੈਨੂੰ ਮੈਂ ਦੱਸਾਂ ਪਰਸਨਲ, ਮੇਰਾ ਮੇਰਾ ਹੈ ਨਹੀਂ ਉਰੇ ਆਉਣ ਦਾ ਸਿਸਟਮ, ਮੈਂ ਹੱਕ 'ਚ ਹੈ ਨਹੀਂ ਤਾਂ, ਕਿਉਂਕਿ ਮੈਨੂੰ ਐ ਤਾਂ ਨਾ ਮੈਨੂੰ ਫਰੀਡਮ ਜਿਹੜਾ ਕੰਮ ਚਾਹੀਦਾ ਤਾ ਵੀ ਜਿਹਦੇ 'ਚ ਬੰਦਾ ਚਾਹੇ ਪੈਸੇ ਘੱਟ ਹੀ ਬਣਨ, ਵੀ ਥੋੜ੍ਹਾ ਜਿਹਾ ਸਟੇਟਸ ਜਿਹਾ ਹੋਵੇ।
ਨਜ਼ਾਰਾ ਹੋਵੇ ਜਿਵੇਂ ਉਹਨੇ ਆਪਣਾ ਗਰਮੀਆਂ 'ਚ ਕਿਵੇਂ ਵਾਲ ਬੂਲ ਵਾਹ ਕੇ ਆਈਦਾ, ਟੀ-ਸ਼ਰਟਾਂ ਪਾ ਕੇ ਆਈਦਾ, ਐਂ ਰਹੀਦਾ ਮੌਜਾਂ।
ਹਾਂ ਨਹੀਂ, ਮੇਰਾ ਮੇਰਾ ਐਵੇਂ ਦਾ ਹੈ ਨਾ, ਮੈंने ਘਰਦਿਆਂ ਨੂੰ ਕਿਹਾ ਵੀ ਮੈਨੂੰ ਤਿੰਨ ਚਾਰ ਸਾਲ ਲੱਗ ਜਾਣਗੇ ਵੀ ਮੈਂ ਇਹੋ ਜਿਹਾ ਕੰਮ ਕਰੂੰ ਵੀ ਹਾਂ ਵੀ ਮੈਨੂੰ ਐਵੇਂ ਕਿਸੇ ਦੀ ਸੁਣਨੀ ਨਾ ਪਵੇ ਬਹੁਤੀ, ਵੀ ਪੈਸੇ 'ਚ ਘੱਟ ਹੀ ਬਣਨ, ਵੀ ਐਵੇਂ ਹੋਵੇ ਵੀ ਹਾਂ ਕੋਈ ਬੰਦਾ ਕਹੇ ਵੀ ਕੰਮ ਕਰਦਾ।
ਹੂੰ
ਪਰ ਉਹ ਕਹਿ ਪਰ ਉਹਨਾਂ ਨੇ ਕਿਹਾ ਨਹੀਂ ਯਾਰ ਹਨਾ, ਤੂੰ ਬਾਹਰ ਟਰਾਈ ਕਰ ਲਾ ਵੀ ਸਾਰੇ ਬਾਹਰ ਜਾ ਰਹੇ ਨੇ, ਕੋਈ ਗੱਲ ਹੈਗੀ ਆ। ਪਰ ਮੈਂ ਕਿਹਾ ਉਹਨਾਂ ਨੂੰ, ਫਿਰ ਵੀ ਮੈਂ ਉਹਨਾਂ ਨੂੰ ਕਿਹਾ, ਮੈਨੂੰ ਪਤਾ ਤਾਂ ਪਹਿਲਾਂ, ਜਿਵੇਂ ਨਿਆਣਿਆਂ ਨੂੰ ਹੁੰਦਾ ਨਾ ਆਉਣ ਤੋਂ ਪਹਿਲਾਂ, ਹਾਂ ਇੰਨਾ ਮੈਨੂੰ ਪਹਿਲਾਂ ਪਤਾ ਤਾ ਵੀ ਉਰੇ ਐਵੇਂ ਹੈਗਾ।
ਓਏ ਅੱਛਾ, ਜਾਣੀ ਕਿ ਤੈਨੂੰ ਤੈਨੂੰ ਇੱਕ ਪਾਸੇ ਵੀ ਤੇਰਾ ਜਿਹੜਾ ਕਹਿੰਦੇ ਨੇ ਚੰਗਾ ਪਾਸਾ ਬੈਗਰੂ ਦਾ, ਉਹ ਤੈਨੂੰ ਪਤਾ ਸੀ, ਦੂਜੀ ਸਾਈਡ ਮਾਂ ਪਿਓ ਜਿਵੇਂ ਕਾਲ ਹੀ ਕੂਣੀਆਂ ਮਾਰਦਾ ਹੈ, ਫਸ ਜਾ ਫਸ ਜਾ ਕਹਿੰਦੇ ਕਾਲ ਕਹਿੰਦੇ ਨਾ ਜਦੋਂ ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਕਹਿੰਦੇ ਜਦੋਂ ਸੁਣ ਤਾਂ ਲੈ।
ਪਰ ਮੇਰਾ ਐਵੇਂ, ਮੇਰੀ ਮੇਰੀ ਵੀ ਪੂਰੀ ਸੁਣ ਲਓ ਨਾ ਗੱਲ।
ਹਾਂ
ਪਰ ਮੇਰਾ ਐਵੇਂ ਤਾਂ ਮੈਨੂੰ ਪਤਾ ਤਾਂ, ਫਿਰ ਵੀ ਯਾਰ ਫਿਰ ਵੀ ਮੈਂ ਰੱਬ ਦੀ ਰਜ਼ਾ 'ਚ ਰਹਿਣਾ ਹਨਾ, ਵੀ ਐਵੇਂ ਨਹੀਂ ਹੈਗਾ ਮੈਨੂੰ ਵੀ ਹੁਣ ਯਾਰ ਜੋ ਹੈਗਾ ਹੈਗਾ, ਆਪਾਂ ਹੁਣ ਕੀ ਕਰ ਸਕਦੇ ਹਾਂ, ਆਪਾਂ ਕੀ ਕਰ ਸਕਦੇ ਹਾਂ ਹੁਣ।
ਹਾਂ ਚਲੋ ਹਾਂ ਠੀਕ ਆ ਵੀ ਚਲੋ ਪੈ ਪੈਸੇ ਕਮਾ ਕੇ ਇੰਡੀਆ ਚਲੇ ਜਾਣਾ, ਪੈਸੇ ਕਮਾ ਕੇ ਇੰਡੀਆ ਚਲੇ
ਜੇ ਆਪਾਂ ਜੇ ਬੰਦਾ ਐਂ ਸੋਚਣ ਲੱਗ ਜੇ ਨਾ ਵੀ ਹੁਣ ਮੈਂ ਤਾਂ ਐਂ ਹੋ ਗਿਆ, ਫਸ ਗਿਆ, ਫਲਾਣਾ ਹੋ ਗਿਆ, ਫਿਰ ਤਾਂ ਜਮੀ ਖਤਮ ਆ,
ਪਾਗਲ।
ਕਹਾਣੀ ਖਤਮ ਆ, ਫਿਰ ਤਾਂ ਫਿਰ ਨਹੀਂ ਟਾਈਮ ਲੰਘਣਾ ਤੇਰਾ ਉਰੇ। ਜੇ ਪਰ ਜੇ ਤੂੰ ਐਂ ਸੋਚ ਲਿਆ, ਜੇ ਤੈਨੇ ਪਹਿਲਾਂ ਮੇਰੀ ਗੱਲ ਪੂਰੀ ਹੋ ਜਾਂਦੀ, ਜੇ ਤੈਨੇ ਐਂ ਸੋਚ ਲਿਆ ਵੀ ਹਾਂ ਯਾਰ ਮੇਰੇ ਕੋਲ ਇੰਨਾ ਇੰਨੇ ਸਾਲ ਨੇ, ਮੈਂ ਕਰ ਲੈਂਦਾ ਆਪਣੀ ਕੋਸ਼ਿਸ਼ ਪੂਰੀ।
ਤੇ ਹੁਣ ਤੂੰ ਇੰਡੀਆ ਜਾਵੇਂਗਾ? ਬਜਟ ਕਰਕੇ ਇੰਡੀਆ ਵਗ।
ਹਾਂ ਹਾਂ।
ਉਹ ਨਹੀਂ ਜਿੱਦਾਂ ਮੈਂ ਸੁਣਿਆ ਕਹਿੰਦੇ ਕਹਿੰਦੇ ਜਦੋਂ ਲక్ష్ਮੀ ਆਉਂਦੀ ਹੈ, ਲక్ష్ਮੀ ਕਹਿੰਦੇ ਉਹ ਕੁੰਡੇ ਦੇ ਨਾ ਰਾਤ ਨੂੰ ਇੱਕ ਵਾਰੀ ਕਰਦੀ ਆ ਟੱਕ
ਹੂੰ ਹੂੰ
ਮਾੜਾ ਜਿਹਾ, ਜੇ ਤਾਂ ਕੋਈ ਚੰਗਾ ਬੰਦਾ ਹੋਵੇ ਸੋਫੀ ਸੂਫੀ ਜਾਗਦਾ ਹੁੰਦਾ, ਕਹਿੰਦੇ ਉਹ ਬਾਣੀਆਂ ਬਕਾਲ ਵੱਧ ਭੱਜ ਕੇ ਕੁੰਡਾ ਖੋਲਦਾ ਗਾ, ਲక్ష్ਮੀ ਘਰੇ ਆ ਵੜਦੀ ਆ।
ਹਾਂ।
ਕਹਿੰਦੇ ਫਿਰ ਜਦੋਂ ਲక్ష్ਮੀ ਵਗ ਜਾਂਦੀ ਆ ਨਾ, ਉਦੋਂ ਬਾਅਦ ਆਉਂਦਾ ਕਾਲ
ਹਾਂ
ਦਲਿੱਦਰ।
ਹਾਂ।
ਜਦੋਂ ਕਾਲ ਆਉਂਦਾ ਨਾ ਫਿਰ ਉਹ ਉਹ ਨਹੀਂ ਆ ਜਾਂਦਾ, ਫਿਰ ਉਹ ਕੁੰਡੇ ਤੇ ਬੈਠਾ ਰਹਿੰਦਾ ਟੱਕ ਟੱਕ ਟੱਕ, ਉਹ ਉਹਨਾਂ ਤੱਕ ਨਹੀਂ ਜਾਂਦਾ, ਇਹਨਾਂ ਤੱਕ ਕੁੰਡਾ ਨਹੀਂ ਖੋਲਦਾ।
ਹੂੰ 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 ਹੂੰ
ਹੁਣ ਸਮਝ ਲੈ ਤੇਰੇ ਉਦੋਂ ਬਾਅਦ ਨਾ ਉਹ ਕਾਲ ਬੈਠਿਆ ਰਿਹਾ, ਤੈਨੂੰ ਭੇਜ ਕੇ ਛੱਡਿਆ।
ਹੂੰ। ਯਾਰ ਐਵੇਂ
ਨਹੀਂ ਐਗਜ਼ਾਮਪਲ ਆ
ਐਗਜ਼ਾਮਪਲ ਯਾਰ ਐਵੇਂ ਆ, ਦੇਖ ਐਵੇਂ ਜੇ ਆਪਾਂ ਸੋਚਾਂਗੇ ਵੀ ਕਾਲ ਨੇ ਫਸਾਤਾ, ਫਿਰ ਤਾਂ ਫਿਰ ਤਾਂ ਨਹੀਂ ਲੰਘਦਾ ਟਾਈਮ।
ਉਹ ਯਾਰ, ਇਹ ਤਾਂ ਐਗਜ਼ਾਮਪਲ ਆ।
ਮੈਂ ਮੈਂ ਐਵੇਂ ਆਪੋਜ਼ਿਟ ਸੋਚਦਾ, ਮੈਂ ਸੋਚਦਾ ਵੀ ਹਾਂ ਕਿ ਯਾਰ ਰੱਬ ਕੋਈ ਟੈਸਟ ਲੈ ਰਿਹਾ, ਵੀ ਚੱਲ ਆਪਾਂ ਕੱਢਦੇ ਹਾਂ ਟੈਸਟ ਤੋਂ, ਕੀ ਪਤਾ ਆਪਣਾ ਸਬਰ ਦੇਖ ਰਿਹਾ ਹੋਵੇ ਵੀ ਹਾਂ ਮੈਂ ਫਸਾ ਤੇ ਦੇਖ ਲਓ।
ਹਾਂ ਟੈਸਟ ਤੋਂ ਨਿਕਲ ਜਾਣਾ। ਮੈਂ ਜਿੱਦੇ ਆਇਆ ਸੀ ਦਾੜੀ 'ਚ ਦੋ ਕੁ ਵਾਲ ਚਿੱਟੇ ਹੀ ਸੀਗੇ, ਐ ਮੂੰਹ ਤੇ ਆਹ ਹਾ ਐ ਭਰਿਆ ਹੋਇਆ ਮੂੰਹ ਮੁੰਡੇ ਵਾਲਾ, ਲਾਲੀ ਮਾਰਦੀ ਸੀ। ਆਹ ਆ ਦਾੜੀ ਚਿੱਟੀ ਹੋ ਗਈ, ਮੈਨੂੰ ਲੱਗਦਾ ਜਿੱਦੇ ਤੂੰ ਵੀ ਵਾਪਸ ਆਵੇਂਗਾ ਦਾੜੀ ਤੇਰੀ ਵੀ ਚਿੱਟੀ ਹੋ ਜੂ। ਮੇਰੇ ਤੋਂ ਪਹਿਲਾਂ ਮੇਰੇ ਤੋਂ ਪਹਿਲਾਂ ਸਾਡੇ ਘਰਾਂ 'ਚੋਂ ਕੁੜੀ ਆ ਵਿਆਹੀ ਹੋਈ, ਉਹ ਮੁੰਡਾ ਵਧੀਆ ਸੀ, ਚੰਡੀਗੜ੍ਹ ਰਹਿੰਦੇ, ਜ਼ਿਆਦਾਤਰ ਚੰਡੀਗੜ੍ਹ ਰਹਿੰਦੇ ਸੀ, ਐਸ਼ ਕਰਦੇ ਸੀ ਵਿਆਹ ਤੋਂ ਬਾਅਦ ਵੀ।
ਹੂੰ
ਤੇ ਉਹ ਆ ਗਏ ਇੰਗਲੈਂਡ, ਲੰਡਨ।
ਹਾਂ।
ਉਹ ਬਈ ਮੈਂ ਕਾਲ ਲਾਈ ਉਹਨੂੰ ਦੋ, ਜਦੋਂ ਆ ਗਏ ਦੋ ਚਾਰ ਚਾਰ ਕੁ ਮਹੀਨੇ ਬਾਅਦ, ਮੈਂ ਕਿਹਾ ਤੁਹਾਡੀ ਤਾਂ ਦਾੜੀ ਚਿੱਟੀ ਹੋ ਗਈ ਜੀ, ਕਮਾਲ।
ਹੂੰ
ਮੈਂ ਕਿਹਾ ਤੁਸੀਂ ਤਾਂ ਚੰਗੇ ਭਲੇ ਸੀ, ਦਾੜੀ ਚਿੱਟੀ ਹੋ ਗਈ, ਤੁਹਾਡੀ ਤਾਂ ਉਮਰ ਹੀ ਕੁਛ ਨਹੀਂ।
ਹੂੰ ਹੂੰ
ਮੈਨੂੰ ਕਹਿੰਦਾ ਨਾ ਉਹ ਇੱਕ ਨਦੀ ਆ,
ਹੂੰ
ਕਹਿੰਦਾ ਇੰਡੀਆ 'ਚ ਤਾਂ ਐਵੇਂ ਹੀ ਕਹੀ ਜਾਂਦੇ ਨੇ, ਕਹਿੰਦਾ ਉਰੇ ਉਹ ਨਦੀ ਆ ਜਿਹਦੇ ਵਿੱਚ ਕਾਲੇ ਕਾਂ ਚਿੱਟੇ ਬਣ ਕੇ ਨਿਕਲਦੇ ਨੇ।
ਹੂੰ ਹਾਂ।
ਕਹਿੰਦਾ ਮੈਨੂੰ ਸਮੁੰਦਰ ਕਾਨੇ ਖੜਾ ਦਿੰਦੇ, ਬੂਟਾਂ 'ਚ ਪਾਣੀ ਵੜ ਜਾਂਦਾ, ਦਾੜੀ ਦਾ ਕੀ ਉਰੇ ਸਾਰਾ ਕੁਝ ਚਿੱਟਾ ਹੋਣ ਨੂੰ ਫਿਰਦਾ ਕਹਿੰਦਾ। ਤੇ ਉਹ ਮੈਨੂੰ ਪਤਾ ਲੱਗ ਗਿਆ ਵੀ ਉਰੇ ਇੱਕ ਨਦੀ ਆ, ਉਹ ਕਾਲੇ ਕਾਵਾਂ ਨੂੰ ਚਿੱਟੇ ਕਰਦੀ ਆ।
ਹਾਂ ਹਾਂ ਹਾਂ।
ਤੇ ਹੁਣ ਚਿੱਟਾ ਹੋ ਕੇ ਜਾਊਂ ਮੈਨੂੰ ਲੱਗਦਾ। ਮੇਰੇ ਪਿੰਡ ਵਾਲਿਆਂ ਨੇ ਮੈਨੂੰ ਛੇਤੀ ਛੇਤੀ ਪਛਾਣਨਾ ਨਹੀਂ, ਉਹ ਤੂੰ ਹੈਗਾ ਹੋਰ ਸੀ ਬਣ ਹੋਰ। ਬਾਕੀ ਕਰਦਿਆ ਕਰੋ ਬਾਈ ਲਾਈਕ ਲੂਕ, ਸਬਸਕ੍ਰਾਈਬਰ ਅੱਗੇ ਵੀ ਭੇਜ ਦਿਆ ਕਰੋ, ਫੇਸਬੁੱਕ ਤੇ ਸ਼ੇਅਰ ਕਰ ਦਿਆ ਕਰੋ ਤੁਹਾਡੇ ਬਾਈ ਦੀ ਵੀਡੀਓ, ਸਬਸਕ੍ਰਾਈਬ।
ਸਬਸਕ੍ਰਾਈਬ। ਪਰ ਐਵੇਂ ਆ ਵੀ ਜੇ ਬੰਦਾ ਉਰੇ ਲਾ ਕੇ ਚਲਿਆ ਗਿਆ ਪਿੱਛੇ ਟਾਈਮ, ਉਹਦਾ ਨਾ ਉਹਦੀ ਥਿੰਕਿੰਗ ਹੋਊਗੀ ਉਹਦੀ ਪੰਜਾਹ ਸੱਠ ਸਾਲ ਵਾਲੇ ਬੰਦੇ ਦੀ, ਉਹ ਮਾਰ ਨਹੀਂ ਖਾਂਦਾ।
ਅੱਛਾ ਹੂੰ ਮਾਰ ਤਾਂ ਕੀ ਖਾਊਗਾ, ਉਰੀ ਮਾਰ ਕੇ ਭੇਜਣਗੇ,
ਨਹੀਂ ਯਾਰ, ਉਹ ਗੱਲ ਨਹੀਂ, ਉਹਦੀ ਥਿੰਕਿੰਗ ਬਹੁਤ ਵਧੀਆ ਹੋਊਗੀ।
ਤੂੰ ਹੀ ਤੋੜ ਕੇ ਤੂੰ ਹੀ ਤੋੜ ਕੇ ਭੇਜਣਗੇ ਉਰੇ ਪੰਜ ਸੱਤ ਸਾਲ।
ਓਏ ਜੋ ਮਰਜ਼ੀ ਤੋੜਨ ਚਾਹੇ, ਜਿਹੜਾ ਬੰਦਾ ਉਰੇ ਕੱਢ ਗਿਆ ਸਹੀ ਤਰੀਕੇ ਨਾਲ ਰੱਬ ਦੀ ਰਜ਼ਾ 'ਚ ਟਾਈਮ, ਉਹ ਬੰਦਾ ਬਹੁਤ ਸਹੀ ਥਿੰਕਿੰਗ ਹੋਊਗੀ।
ਚਲੋ ਚਲੋ ਹੁਣ ਬਹੁਤ ਕਰੀਏ, ਲੰਬੀ ਹੋ ਗਈ।
ਹੂੰ।
ਠੀਕ ਹੈ ਬਾਈ ਜੀ, ਫੇਰ ਮਿਲਦੇ ਆ ਅਗਲੀ ਵੀਡੀਓ ਤੇ ਤੁਹਾਨੂੰ। ਤੁਹਾਡਾ ਬਾਈ ਪਟਿਆਲੇ ਵਾਲਾ ਦਵਿੰਦਰ ਸਿੰਘ। ਇਹਦਾ ਘਰ ਦਾ ਐਡਰੈਸ ਮੈਂ ਭੇਜੂੰਗਾ, ਖਾਸ ਕਰਕੇ ਉਹ ਕੁੜੀ ਨੂੰ ਜਿਹਦੀ ਸਟੋਰੀ ਰਹਿ ਗਈ। ਜੇ ਉਹ ਕੁੜੀ ਵੀਡੀਓ ਦੇਖਦੀ ਹੋਵੇ ਤਾਂ ਮੈਨੂੰ ਕਮੈਂਟ ਕਰ ਦੇ, ਇਹਦਾ ਨੰਬਰ ਮੈਂ ਭੇਜ ਦੂੰ।
ਕਿਹੜੀ ਕੁੜੀ?